ਵੇਖਣ ਨੂੰ ਇਹ ਛੋਟੀਆਂ-ਛੋਟੀਆਂ ਲੱਗਦੀਆਂ ਹਰੀਆਂ-ਹਰੀਆਂ ਇਲਾਇਚੀਆਂ ਆਪਣੇ ਅੰਦਰ ਵੱਡੀ ਕੁਦਰਤ ਸਮਾਈ ਬੈਠੀਆਂ ਨੇ, ਪਰ ਇਹਨਾਂ ਨੂੰ ਖਾਣ ਦਾ, ਇਹਨਾਂ ਨੂੰ ਇਸਤੇਮਾਲ ਕਰਨ ਦਾ ਸਾਨੂੰ ਤਰੀਕਾ ਆਉਣਾ ਚਾਹੀਦਾ।
ਤੇ ਪੇਨ ਸੀ, ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੀ ਪ੍ਰੋਬਲਮ ਸੀ?
ਪਰ ਪ੍ਰੋਬਲਮ ਸੀ, ਹੁਣ ਨਹੀਂ ਹੈ। ਇ- ਇੱਥੇ ਪੇਨ ਹੁੰਦਾ ਸੀ ਬਾਂਹ 'ਚ ਤੇ ਬੈਕ ਸਾਈਡ ਤੇ, ਤੇ ਆਪਾਂ ਸਾਹ ਚੜ੍ਹਦਾ ਸੀ।
ਅੱਛਾ।
ਹੁਣ ਠੀਕ ਹੈ। ਵੀਹ ਦਿਨ ਦੀ ਦਵਾਈ ਲਈ ਸੀ ਪਹਿਲਾਂ, ਹੁਣ ਫਰਕ ਪੈ ਗਿਆ ਬਹੁਤ ਵਧੀਆ।
ਅੱਛਾ ਜੀ। ਵੀਹ ਦਿਨਾਂ 'ਚ ਹੀ?
ਹਾਂਜੀ, ਵੀਹ ਦਿਨ 'ਚ।
ਹੁਣ ਕਿਸੇ ਤਰ੍ਹਾਂ ਦੇ ਜਿਸ ਦੀ ਇੱਥੋਂ ਮੈਡੀਸਨ ਲੈ ਕੇ ਗਏ ਹੋ, ਕੋਈ ਦਰਦ, ਕੋਈ ਤਕਲੀਫ?
ਨਹੀਂ, ਕੋਈ ਦਰਦ ਨਹੀਂ, ਕੋਈ ਪੇਨ, ਕੁਛ ਨਹੀਂ ਹੈ।
ਪੇਸਮੇਕਰ ਕਹਿੰਦੇ ਸੀ ਪਾਉਣਾ ਪਊਗਾ।
ਓਹੋ, ਵੀ ਹਾਰਟ ਦੀ ਪੰਪਿੰਗ ਸਲੋ ਹੋ ਗਈ ਵੀ ਪੀਸਮੇਕਰ ਲੱਗੇਗਾ।
ਹਾਂਜੀ ਹਾਂਜੀ।
ਤੇ ਫਿਰ ਪੀਸਮੇਕਰ ਲਵਾ ਲਿਆ?
ਨਹੀਂ।
ਕਿੰਨੇ ਪਰਸੈਂਟ ਮੰਨਦੇ ਵੀ ਹੁਣ ਠੀਕ ਹੈਗਾ ਅੱਗੇ ਨਾਲੋਂ?
ਹੁਣ ਅੱਗੇ ਨਾਲੋਂ ਤਾਂ ਇਹਨਾਂ ਦਾ ਮਤਲਬ ਅਪਰੋਕਸ ਫਿਫਟੀ ਸਿਕਸਟੀ ਪਰਸੈਂਟ ਇਹਨਾਂ ਦਾ ਪਿਆ ਫਰਕ।
ਜਿਹੜਾ ਤੁਹਾਨੂੰ ਲੱਗਦਾ?
ਹਾਂਜੀ।
ਇਹਨੂੰ ਜਿੱਦਾਂ ਫਰੂਕੀ ਸਾਹਿਬ ਆਪਾਂ ਇਹ ਇਲਾਇਚੀ ਖਾਣੀ ਨਹੀਂ ਹੈਗੀ, ਇਹਦੇ ਹਜ਼ਾਰਾਂ ਹੀ ਫਾਇਦੇ ਹਾਰਟ ਨੂੰ ਹੋਣਗੇ। ਜਿੱਦਾਂ ਬੈਡ ਕੋਲੇਸਟ੍ਰੋਲ ਨੂੰ ਘੱਟ ਕਰੂਗੀ, ਗੁੱਡ ਕੋਲੇਸਟ੍ਰੋਲ ਜਿਹੜਾ ਐਚ ਡੀ ਐਲ ਨੂੰ ਵਧਾਊਗੀ, ਜਿੰਨੀਆਂ ਜਿਹੜੀਆਂ ਹਾਰਟ ਦੀਆਂ ਆਰਟਰੀਜ਼ ਆ ਬਲੌਕ ਆ, ਉਹਦੀ ਬਲੋਕੇਜ ਨੂੰ ਖੋਲ੍ਹਣ ਦਾ ਵੀ ਕੰਮ ਕਰੂਗੀ। ਜਿਹੜਾ ਰਕਤ ਸੰਚਾਰ ਹੈਗਾ ਬਾਡੀ ਦੇ ਵਿੱਚ ਪੂਰਾ ਚੱਲੂਗਾ ਜੇ ਇਹਨੂੰ ਨੱਬੇ ਦਿਨ ਯੂਜ਼ ਕੀਤਾ ਜਾਵੇ। ਹਾਰਟ ਦੇ ਬਹੁਤ ਸਾਰੇ ਪੇਸ਼ੈਂਟ ਕੱਲੀ ਹਰੀ ਇਲਾਇਚੀ ਨਾਲ ਹੀ ਠੀਕ ਹੋ ਸਕਦੇ ਆ।
ਮੈਨੂੰ ਦਰਦ ਹੁੰਦਾ ਸੀ ਪਹਿਲਾਂ ਸਾਥੀ, ਪੀਜੀ ਵਾਲਿਆਂ ਨੇ ਬਾਈਪਾਸ ਸਰਜਰੀ ਦੱਸਿਆ ਸੀ ਮੈਨੂੰ, ਫਿਰ ਉਹ ਦਵਾਈ ਖਾਂਦਾ ਸੀ, ਫਿਰ ਮੈਂ ਇੰਨਾ ਪਤਾ ਲੱਗਿਆ ਇੱਥੋਂ ਦਵਾਈ ਖਾਧੀ ਆ, ਹੁਣ ਫਰਕ ਲੱਗਦਾ।
ਅੱਛਾ। ਕਿੰਨਾ ਕੁ ਫਰਕ ਮੰਨਦੇ?
ਉਹ ਪਹਿਲਾਂ ਦਾ ਫਰਕ ਤਾਂ ਪੰਜਾਹ ਪਰਸੈਂਟ ਹੋ ਰਿਹਾ।
ਪੀਜੀਆਈ ਵਾਲਿਆਂ ਨੇ ਕਹਿਤਾ ਸੀ ਬਾਈਪਾਸ ਸਰਜਰੀ ਹੋਊ, ਮਤਲਬ ਬਲੋਕਿੰਗ ਆ ਗਈ।
ਆਉਂਦਾ ਬਾਈ ਸੱਚ ਕਰਾਓ, ਪਰ ਮੈਂ ਹਾਂਜੀ ਹਾਂ, ਅੱਸੀ ਨੱਬੇ ਪਰਸੈਂਟ ਹੈ ਉਹਦਾ।
ਕਿੰਨੇ ਪਰਸੈਂਟ ਬਲੋਕਿੰਗ ਸੀ? ਫਿਰ ਡਾਕਟਰ ਨੇ ਤੁਹਾਡੇ ਨਾਲ ਇਸ ਤਰ੍ਹਾਂ ਦਾ ਕੀ ਕੀਤਾ, ਤੁਹਾਡੀ ਸਰਜਰੀ ਬਚਾਤੀ ਇਹਨਾਂ ਨੇ?
ਇਹਨੂੰ ਦਵਾਈ ਦਿੱਤੀਆਂ ਨੇ, ਫਿਰ ਬੂੰਦਾਂ ਵਾਲੀ ਪੀਂਦਾ ਜੀ ਮੈਂ।
ਕਿਹੜੀ ਗੱਲ ਸਭ ਤੋਂ ਵਧੀਆ ਲੱਗੀ ਡਾਕਟਰ ਸਾਹਿਬ?
ਦਿਲ ਖੜਾਤਾ ਨਾ ਮੇਰਾ ਬਹੁਤ ਜੀ। ਦੂਏ ਡਾਕਟਰ ਡਰਾਈ ਜਾਂਦੇ ਸੀ ਵੀ ਆਪਰੇਸ਼ਨ ਕਰਾਓ, ਐਂ ਕਰਾਉਣਾ ਪਊ, ਬਾਈਪਾਸ ਸਰਜਰੀ ਕਰਾਉਣੀ ਪਊਗੀ।
ਕੀ ਕਹਿੰਦੇ ਸੀ ਤੁਹਾਨੂੰ?
ਇਹ ਕਹਿੰਦੇ ਇੱਦਾਂ ਹੀ ਠੀਕ ਕਰ ਦਾਂਗੇ ਅਸੀਂ।
ਜਿੱਦਾਂ ਦੇਖੋ ਇਹਦੀਆਂ ਵੀਹ ਬੂੰਦਾਂ ਪਾ ਕੇ ਨਾ ਆਪਾਂ ਇਸ ਤਰ੍ਹਾਂ ਪਾਣੀ ਦੇ ਵਿੱਚ ਲੈ ਲੈਣੀਆਂ। ਪੇਸ਼ੈਂਟ ਕਿੰਨਾ ਮਰਜ਼ੀ ਮਹਿਸੂਸ ਕਰ ਰਿਹਾ ਮੈਨੂੰ ਹਾਰਟ ਅਟੈਕ ਨਾ ਹੋ ਜਾਵੇ, ਮੈਨੂੰ ਡਰ ਮਹਿਸੂਸ ਹੁੰਦਾ ਵਾ ਤੇ ਮੈਂ ਮੈਨੂੰ ਜਲਦੀ ਆਰਾਮ ਚਾਹੀਦਾ, ਫਿਰ ਅਸੀਂ ਉਹਨੂੰ ਇੱਥੇ ਬਿਠਾ ਕੇ ਫਰੂਕੀ ਸਾਹਿਬ ਇੱਦਾਂ ਵੀਹ ਬੂੰਦਾਂ ਪਾ ਕੇ ਉਹਨੂੰ ਇੱਦਾਂ ਪਿਲਾ ਦਿੰਦੇ ਹਾਂ।
ਅੱਛਾ।
ਦਸ ਮਿੰਟ ਬਾਅਦ ਜਦੋਂ ਅਸੀਂ ਪੇਸ਼ੈਂਟ ਨੂੰ ਪੁੱਛਦੇ ਹਾਂ ਕਿੱਦਾਂ, ਕਹਿੰਦੇ ਹੁਣ ਮੈਨੂੰ ਰਿਲੈਕਸ ਫੀਲ ਹੋ ਰਿਹਾ, ਕਾਫੀ ਸਾਰਾ ਜਿਹੜਾ ਮੇਰਾ ਡਰ ਜਿਹੜਾ ਅੰਦਰੋਂ ਨਿਕਲ ਗਿਆ।
ਢੂਹੀ ਦੀ ਪ੍ਰੋਬਲਮ ਸੀਗੀ ਜੀ ਸਾਨੂੰ, ਸਰਵਾਈਕਲ ਦੀ।
ਅੱਛਾ, ਕੀ ਹੁੰਦਾ ਸੀ?
ਜੋੜਾਂ 'ਚ ਦਰਦ ਵਾਲਾ ਹੁੰਦਾ ਸੀਗਾ ਜੀ। ਆਹ ਮੋਢੇ ਮੋਢੇ ਦੁਖਦੇ ਸੀਗੇ ਜੀ ਜ਼ਿਆਦਾ, ਬਾਹਾਂ 'ਚ ਦਰਦ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਉਹ ਤਾਂ ਕਈ ਸਾਲ ਹੋ ਗਏ ਜੀ, ਸੱਤ ਅੱਠ ਸਾਲ ਹੋ ਗਏ ਜੀ।
ਤੇ ਤੁਹਾਨੂੰ ਕਿੰਨਾ ਕੁ ਫਰਕ ਹੈ ਜੀ?
ਠੀਕ ਹੈ ਜੀ, ਵਧੀਆ, ਅੱਗੇ ਨਾਲੋਂ ਬਹੁਤ ਫਰਕ ਹੈ ਜੀ।
ਕਿੰਨੇ ਰੁਪਏ ਚੋਂ ਕਿੰਨੇ ਪੈਸੇ ਫਰਕ ਮੰਨਦੇ ਹੋ?
ਅੱਸੀ ਪਰਸੈਂਟ ਫਰਕ ਹੋਊਗਾ ਜੀ। ਸੋ ਹਾਂਜੀ, ਥੋੜ੍ਹਾ ਹੀ ਰਹਿ ਗਿਆ ਜੀ ਮਾਮੂਲੀ।
ਅੱਸੀ ਪਰਸੈਂਟ?
ਜਿੱਦਾਂ ਪੇਸ਼ੈਂਟ ਨੂੰ ਡਿਪਰੈਸ਼ਨ ਆ ਜਾਂ ਮਾਈਗ੍ਰੇਨ ਆ ਜਾਂ ਸਿਰ ਦਰਦ ਰਹਿੰਦਾ ਜਾਂ ਘਬਰਾਹਟ ਹੁੰਦੀ ਆ, ਹਾਰਟ ਬੀਟ ਵੱਧਦੀ ਆ, ਉਹਨੂੰ ਵੀ ਇਹ ਫਰੂਕੀ ਸਾਹਿਬ ਬੈਲੈਂਸ ਕਰੂ।
ਵੇਖਣ ਨੂੰ ਇਹ ਛੋਟੀਆਂ-ਛੋਟੀਆਂ ਲੱਗਦੀਆਂ ਹਰੀਆਂ-ਹਰੀਆਂ ਇਲਾਇਚੀਆਂ ਆਪਣੇ ਅੰਦਰ ਵੱਡੀ ਕੁਦਰਤ ਸਮਾਈ ਬੈਠੀਆਂ ਨੇ, ਪਰ ਇਹਨਾਂ ਨੂੰ ਖਾਣ ਦਾ, ਇਹਨਾਂ ਨੂੰ ਇਸਤੇਮਾਲ ਕਰਨ ਦਾ ਸਾਨੂੰ ਤਰੀਕਾ ਆਉਣਾ ਚਾਹੀਦਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ health ਕੇਅਰ ਮੋਗਾ, ਜਿੱਥੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਆਪਣੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਲੋਕਾਂ 'ਚ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਆਪਣੇ ਇਲਾਜਮੈਂਟ, ਆਪਣੇ ਟ੍ਰੀਟਮੈਂਟ ਕਰਕੇ। ਸਾਡੇ ਨਾਲ ਨੇ ਅੱਜ। ਉਹਨਾਂ ਨੇ ਸਾਨੂੰ ਇਲਾਇਚੀ ਖਾਣ ਦਾ ਇਸ ਤਰ੍ਹਾਂ ਦਾ ਤਰੀਕਾ, ਇਸ ਤਰ੍ਹਾਂ ਦਾ ਢੰਗ ਦੱਸਣਾ ਹੈ ਕਿ ਜਿਸ ਤੋਂ ਬਾਅਦ ਸਾਨੂੰ ਦਿਲ ਨਾਲ ਸੰਬੰਧਿਤ, ਹਾਰਟ ਨਾਲ ਸੰਬੰਧਿਤ ਜਿਹੜੇ ਰੋਗ ਹੈਗੇ ਨੇ, ਉਹ ਉਹਨਾਂ ਦਾ ਚਾਂਸ ਹੈਗਾ, ਉਹਨਾਂ ਦੇ ਲੱਗਣ ਦੀ ਸੰਭਾਵਨਾ ਹੈਗੀ ਹੈ ਜਿਹੜੀ ਕਾਫੀ ਹੱਦ ਤੱਕ ਘਟ ਸਕਦੀ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਅਸੀਂ ਇਸ ਵਾਰ, ਇਸ ਤੋਂ ਪਹਿਲਾਂ ਕਿ ਅਸੀਂ ਇਲਾਇਚੀ ਦੀ ਗੱਲ ਕਰੀਏ, ਖਾਸ ਕਰਕੇ ਹਰੀ ਇਲਾਇਚੀ ਦੀ ਤੁਸੀਂ ਅੱਜ ਸਾਡੇ ਨਾਲ ਗੱਲ ਕੀਤੀ ਹੈ, ਜਿੰਨੇ ਫਾਇਦੇ ਤੁਸੀਂ ਸਾਨੂੰ ਬਿਹਾਈਂਡ ਦਾ ਕੈਮਰਾ ਦੱਸੇ ਨੇ ਹਾਰਟ ਨਾਲ ਸੰਬੰਧਿਤ, ਅਸੀਂ ਤਾਂ ਸੁਣ ਕੇ ਹੈਰਾਨ ਹੋ ਗਏ। ਅੱਛਾ, ਤੁਹਾਡੇ ਕੋਲ ਜਿਹੜੇ ਲੋਕ ਇੱਥੇ ਆਉਂਦੇ ਨੇ ਡਾਕਟਰ ਸਾਹਿਬ, ਕਿਹੜੀਆਂ-ਕਿਹੜੀਆਂ ਅਲਾਮਤਾਂ ਆ ਕੇ ਤੁਹਾਨੂੰ ਦੱਸਦੇ ਨੇ ਵੀ ਮੈਨੂੰ ਆਹ ਹੋ ਗਿਆ, ਆਹ ਹੋ ਗਿਆ? ਯਾਨੀ ਕਿ ਅਗਰ ਹਾਰਟ ਦੀ ਕਿਸੇ ਨੂੰ ਪ੍ਰੋਬਲਮ ਹੋਣ ਵਾਲੀ ਹੈ ਤਾਂ ਉਹ ਕਿਵੇਂ ਪਤਾ ਲੱਗੇ ਜੀ?
ਹਾਰਟ ਦੀ ਫਾਰੂਕੀ ਸਾਹਿਬ ਪ੍ਰੋਬਲਮ ਹੁਣ ਆਪਣਾ ਜ਼ਿਆਦਾ ਜ਼ਿਆਦਾਤਰ ਆਪਣੇ ਕੋਲੇ ਪੇਸ਼ੈਂਟ ਹਾਰਟ ਦੇ ਠੀਕ ਹੋਏ ਆ। ਵੈਸੇ ਤਾਂ ਸਾਰੇ ਰੋਗਾਂ ਦੇ ਆਪਾਂ ਸਫਲਤਾਪੂਰਵਕ ਇਲਾਜ ਕਰਦੇ ਹਾਂ, ਬਾਕੀ ਹਾਰਟ ਦੇ, ਦਮੇ ਦੇ, ਲੀਵਰ ਦੇ, ਜਿਹਦੇ ਬੀ ਪੀ ਦੇ, ਇਹ ਪੇਸ਼ੈਂਟ ਜ਼ਿਆਦਾ ਆਪਣੇ ਕੋਲੇ ਆਉਂਦੇ ਆ ਤੇ ਠੀਕ।
ਜਿਹੜੇ ਕਿਤੇ ਹੋਰ ਨਹੀਂ ਹੁੰਦੇ।
ਹਾਂ, ਜਿਹੜੇ ਕਿਤੇ ਜਿਹੜੇ ਰੋਗਾਂ ਦਾ ਕਿਤੇ ਇਲਾਜ ਹੀ ਹੈ ਨਹੀਂ, ਲਾ ਇਲਾਜ ਬਿਮਾਰੀਆਂ ਗਿਣੀਆਂ ਜਾਂਦੀਆਂ ਵੀ ਇਹ ਸਾਰੀ ਉਮਰ ਦਵਾਈਆਂ ਖਾਣੀਆਂ ਪੈਣਗੀਆਂ, ਉਹਨਾਂ ਨੂੰ ਆਪਾਂ ਬਿਲਕੁਲ ਠੀਕ ਕਰਦੇ ਹਾਂ, ਜੜ੍ਹ ਤੋਂ ਹੀ ਰੋਗ ਇਹ ਠੀਕ ਆਪਾਂ ਕੀਤੇ ਹੈਗੇ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ, ਕਿਹੜੀਆਂ ਅਲਾਮਤਾਂ ਤੁਹਾਡੇ ਕੋਲ ਲੈ ਕੇ ਆਉਂਦੇ ਨੇ, ਮਤਲਬ ਜਦੋਂ ਕੋਈ ਹਾਰਟ ਦਾ ਰੋਗੀ ਤੁਹਾਡੇ ਕੋਲ ਆਉਂਦਾ ਹੈ ਆ ਕੇ ਕੀ ਕਹਿੰਦੇ ਨੇ?
ਹਾਂਜੀ ਫਾਰੂਕੀ ਸਾਹਿਬ, ਇਹਦੇ 'ਚ ਆ ਕੇ ਬਸ ਅਸੀਂ ਤਾਂ ਕਹਿ ਦਿੰਦੇ ਪੇਸ਼ੈਂਟ ਨੂੰ ਵੀ ਤੁਸੀਂ ਜਿਹੜੀ ਹੈਗੀ ਹੈ ਕੋਈ ਈ ਸੀ ਜੀ ਵਗੈਰਾ ਕਰਾਉਣ ਦੀ ਲੋੜ ਨਹੀਂ ਹੈਗੀ, ਨਾ ਐਂਜੀਓਗ੍ਰਾਫੀ ਲੋੜ ਹੈ, ਨਾ ਈਕੋ ਦੀ ਹੈ। ਤੁਸੀਂ ਸਾਨੂੰ ਜੋ ਅਸੀਂ ਪ੍ਰਸ਼ਨ ਪੁੱਛਾਂਗੇ ਉਹਦਾ ਜਵਾਬ ਦੇਣਾ, ਸਾਨੂੰ ਆਪਣੇ ਆਪ ਪਤਾ ਲੱਗ ਜੂ ਤੁਹਾਡੇ ਹਾਰਟ ਬਲੋਕੇਜ ਆ ਜਾਂ ਤੁਹਾਡਾ ਪੰਪਿੰਗ ਘੱਟ, ਹਾਰਟ ਘੱਟ ਕੰਮ ਕਰ ਰਿਹਾ, ਜਾਂ ਤੁਹਾਡੀਆਂ ਦੋ ਨਾੜਾਂ ਬਲੋਕ ਆ ਜਾਂ ਜਾਂ ਤਿੰਨੋਂ ਹੀ ਬਲੋਕ ਆ, ਜਾਂ ਤੁਹਾਡੀ ਜਿਹੜੀ ਧੜਕਣ ਵੱਧ ਰਹੀ ਹੈ ਜਾਂ ਘਟ ਰਹੀ ਹੈ। ਅਸੀਂ ਸਾਰੀਆਂ ਅਲਾਮਤ, ਹਾਂ, ਕਿਉਂ ਵੱਧ ਘਟ ਰਹੀ ਹੈ, ਸਾਰਾ ਸਾਨੂੰ ਵੈਸੇ ਹੀ ਪਤਾ ਲੱਗ ਜਾਂਦਾ।
ਕਿਉਂ ਵੱਧ ਘਟ ਰਹੀ ਹੈ?
ਰਿਪੋਰਟਾਂ ਤਾਂ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਹਿਲਾਂ ਵੀ ਜਿਹੜੇ ਲੋਕਾਂ ਨੂੰ ਦੱਸਿਆ ਹੈਗਾ ਵੀ ਅਸੀਂ ਕੋਈ ਵੀ ਰਿਪੋਰਟ ਨਹੀਂ ਕਰਾਉਂਦੇ, ਸਿੰਪਟਮ ਦੇ ਅਕੋਰਡਿੰਗ ਹੀ ਅਸੀਂ ਮੈਡੀਸਨ ਤਿਆਰ ਕਰਦੇ ਹਾਂ ਤੇ ਪੂਰਾ ਫਾਇਦਾ ਮਿਲਦਾ ਪੇਸ਼ੈਂਟ ਨੂੰ।
ਜੀ ਜੀ। ਅੱਛਾ
ਇਹਦੇ ਵਿੱਚ ਫਿਰ ਤੁਸੀਂ ਜਿਹੜਾ ਮੈਨੂੰ ਸਵਾਲ ਤੁਹਾਡਾ ਵਿੱਚ ਰਹਿ ਗਿਆ ਵੀ ਜਿਹੜੇ ਹਾਰਟ ਦੇ ਪੇਸ਼ੈਂਟ ਨੂੰ ਅਲਾਮਤਾਂ ਕੀ ਹੁੰਦੀਆਂ, ਸਭ ਤੋਂ ਜ਼ਿਆਦਾ ਉਹਨੂੰ ਪਹਿਲਾਂ ਇਹ ਮਹਿਸੂਸ ਹੁੰਦਾ ਸਾਹ ਚੜ੍ਹਨਾ। ਪੇਸ਼ੈਂਟ ਨੂੰ ਤੁਰਦੇ ਫਿਰਦੇ ਸਾਹ ਚੜ੍ਹਦਾ, ਛਾਤੀ 'ਚ ਦਰਦ ਹੁੰਦਾ, ਬਾਹਾਂ 'ਚ ਦਰਦ ਚਲੇ ਜਾਂਦਾ, ਘਬਰਾਹਟ ਹੋਣੀ, ਧੜਕਣ ਦਾ ਵੱਧ ਜਾਣਾ, ਜਿੱਦਾਂ ਦਿਲ ਧੱਕ ਧੱਕ ਵੱਜਦਾ ਹੈਗਾ, ਜਾਂ ਪਿੱਛੇ ਮੌਰਾਂ 'ਚ ਫਾਰੂਕੀ ਸਾਹਿਬ ਦਰਦ, ਜਾਂ ਜਿਹੜੇ ਲੋਕ ਡਰਨਾ ਮਹਿਸੂਸ ਕਰ ਦਿੰਦੇ, ਕੋਈ ਅਲਾਮਤ ਵੀ ਨਾ ਹੋਵੇ, ਜਿਹੜੇ ਲੋਕ ਬੰਦ ਕਮਰੇ 'ਚ ਡਰਨਾ ਸ਼ੁਰੂ ਕਰ ਦਿੰਦੇ ਆ, ਜਾਂ ਬਾਹਰ ਬੰਦਿਆਂ 'ਚ ਬੈਠਣਾ ਉਹ ਪਸੰਦ ਨਹੀਂ ਕਰਦੇ ਵੀ ਘਰੋਂ ਚੱਲੋ ਵੀ ਮੈਨੂੰ ਇੱਥੇ ਚੰਗਾ ਨਹੀਂ ਲੱਗਦਾ, ਇਹ ਲੋਕ ਜਿਹੜੀਆਂ ਗੱਲਾਂ ਕਰ ਰਹੇ ਨੇ ਮੈਨੂੰ ਨਹੀਂ ਪਸੰਦ, ਮੈਂ ਘਰੇ ਚਲੇ, ਜਾਂ ਭਾਂਡਾ ਰਸੋਈ 'ਚ ਡਿੱਗਿਆ ਡਰ ਜਾਣਾ, ਉਹ ਹਾਰਟ ਦਾ ਪੇਸ਼ੈਂਟ ਹੀ ਹੁੰਦਾ ਫਾਰੂਕੀ ਸਾਹਿਬ, ਹੋਰ ਉਹਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ।
ਜੀ ਜੀ।
ਹਾਂਜੀ ਹਾਂਜੀ।
ਚਲੋ ਅਸੀਂ ਜਿਹੜੇ ਬਾਹਰ ਪੇਸ਼ੈਂਟ ਬੈਠੇ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਵਾਂਗੇ, ਪਰ ਡਾਕਟਰ ਸਾਹਿਬ ਤੁਸੀਂ ਹਰੀ ਇਲਾਇਚੀ ਦੇ ਜਿਹੜੇ ਫਾਇਦੇ ਨੇ ਸਾਨੂੰ ਥੋੜ੍ਹੇ ਜਿਹੇ ਇਹ ਵੀ ਦੱਸ ਦਿਓ। ਤੁਸੀਂ ਕਹਿ ਰਹੇ ਹੋ ਵੀ ਹਰੀ ਇਲਾਇਚੀ ਜਿਹਨੇ ਚੂਸ ਲਈ ਤੇ ਸਮਝ ਲਓ ਉਹ ਹਾਰਟ ਵਾਲੇ ਪਾਸਿਓਂ ਉਹਦਾ ਲਗਭਗ ਲਗਭਗ ਬਚਾਅ ਹੋ ਗਿਆ।
ਹਾਂਜੀ ਹਾਂਜੀ, ਹਰੀ ਇਲਾਚੀ ਦੇ ਤਾਂ ਲੋਕ ਬਹੁਤ ਜਾਣੂ ਆ, ਕਿਉਂਕਿ ਇਹਨੂੰ ਮਸਾਲਿਆਂ ਦੀ ਰਾਣੀ ਵੀ ਕਿਹਾ ਜਾਂਦਾ।
ਕੀ ਕਿਹਾ ਜਾਂਦਾ ਜੀ?
ਮਸਾਲਿਆਂ ਦੀ ਰਾਣੀ ਇਹਨੂੰ ਕਹਿੰਦੇ ਆਪਾਂ ਹਰੀ ਇਲਾਚੀ ਨੂੰ ਆਮ ਹੀ। ਹਾਂ, ਸਭ ਤੋਂ ਟੌਪ ਕਲਾਸ ਦੀ ਜਿਹੜੀ ਹਰਬ ਆ, ਜਿੰਨੀਆਂ ਮਸਾਲੇ 'ਚ ਪੈਂਦੀਆਂ ਹੈ ਤਾਂ ਸਾਰੀਆਂ ਦੇ ਫਾਇਦੇ, ਪਰ ਨਿੱਕੀ ਇਲਾਇਚੀ ਦੇ ਫਰੂਕੀ ਸਾਹਿਬ ਬਹੁਤ ਜ਼ਿਆਦਾ ਫਾਇਦੇ ਆ।
ਠੀਕ, ਅੱਛਾ,
ਇਹਦਾ ਹਾਰਟ ਨੂੰ ਵੀ ਤੰਦਰੁਸਤ ਰੱਖਣ ਦਾ ਅਸੀਂ ਤਰੀਕਾ ਦੱਸਾਂਗੇ ਇਹਨੂੰ ਕਿਵੇਂ ਖਾਣਾ ਹੈਗਾ। ਲੋਕ ਵੈਸੇ ਇਹਨੂੰ ਖੁਸ਼ਬੂ ਦੇ ਤੌਰ ਤੇ ਵਰਤਦੇ ਆ, ਪਰ ਅੱਜ ਇਹਨੂੰ ਆਪਾਂ ਇਹਨੂੰ ਯੂਜ਼ ਕਰਨ ਦਾ ਤਰੀਕਾ ਦੱਸਾਂਗੇ।
ਕੀ ਤਰੀਕਾ ਜੀ?
ਇਹਨੂੰ ਜਿੱਦਾਂ ਫਰੂਕੀ ਸਾਹਿਬ ਆਪਾਂ ਇਹ ਇਲਾਇਚੀ ਖਾਣੀ ਨਹੀਂ ਹੈਗੀ, ਇਹਨੂੰ ਚੂਸਣਾ ਹੈਗਾ, ਜੀਭ ਦੇ ਥੱਲੇ ਰੱਖ ਕੇ ਬਸ ਚੂਸੀ ਚੱਲੋ। ਇਹਦੇ ਹਜ਼ਾਰਾਂ ਹੀ ਫਾਇਦੇ ਹਾਰਟ ਨੂੰ ਹੋਣਗੇ, ਜਿੱਦਾਂ ਬੈਡ ਕੋਲੈਸਟਰੋਲ ਨੂੰ ਘੱਟ ਕਰੂਗੀ, ਗੁੱਡ ਕੋਲੈਸਟਰੋਲ ਜਿਹੜਾ ਐਚ ਡੀ ਐਲ ਨੂੰ ਵਧਾਊਗੀ, ਜਿੰਨੀਆਂ ਜਿਹੜੀਆਂ ਹਾਰਟ ਦੀਆਂ ਆਰਟਰੀਜ਼ ਆ ਬਲੌਕ ਆ ਉਹਦੀ ਬਲੋਕੇਜ ਨੂੰ ਖੋਲ੍ਹਣ ਦਾ ਵੀ ਕੰਮ ਕਰੂਗੀ, ਜਿਹੜਾ ਰਕਤ ਸੰਚਾਰ ਹੈਗਾ ਬਾਡੀ ਦੇ ਵਿੱਚ ਪੂਰਾ ਚੱਲੂਗਾ ਜੇ ਇਹਨੂੰ ਨੱਬੇ ਦਿਨ ਯੂਜ਼ ਕੀਤਾ ਜਾਵੇ ਤਾਂ।
ਨੱਬੇ ਦਿਨ ਜੀ ਜੀ, ਮਤਲਬ ਇਹਨੂੰ ਜੀਭ ਦੇ ਹੇਠਾਂ ਰੱਖ ਕੇ ਡਾਕਟਰ ਸਾਹਿਬ ਕਿਵੇਂ ਇਸ ਤਰੀਕੇ ਨਾਲ ਇਹ ਐਵੇਂ ਰੱਖ ਲੈਣੀ ਹੈ,
ਹਾਂਜੀ ਹਾਂਜੀ ਬਿਲਕੁਲ। ਹਾਂਜੀ, ਇੱਦਾਂ ਜੀਭ ਦੇ ਥੱਲੇ ਰੱਖ ਲੈਣੀ ਆ, ਬਸ ਕਾਹਲੇ ਨਹੀਂ ਪੈਣਾ, ਇਹਨੂੰ ਆਰਾਮ ਨਾਲ ਚੂਸੀ ਜਾਣਾ, ਇਹਨੇ ਆਪਣੇ ਆਪ ਅੰਦਰ ਜਾ, ਹਾਂ ਮੈਲਟ ਹੋਈ ਜਾਣਾ, ਜਿਹੜਾ ਸਲਾਈਵੇ ਦੇ ਨਾਲ ਰਲ ਰਲ ਕੇ ਇਹਨੇ ਅੰਦਰ ਜਾਈ ਜਾਣਾ।
ਮੈਲਟ ਹੋਈ ਜਾਣਾ
ਹਾਰਟ ਦੀਆਂ ਆਰਟਰੀਜ਼ ਨੂੰ ਆਰਾਮ ਦੇਊਗੀ ਬਿਲਕੁਲ। ਜਿੱਦਾਂ ਪੇਸ਼ੈਂਟ ਨੂੰ ਡਿਪਰੈਸ਼ਨ ਆ ਜਾਂ ਮਾਈਗ੍ਰੇਨ ਆ ਜਾਂ ਸਿਰ ਦਰਦ ਰਹਿੰਦਾ ਜਾਂ ਘਬਰਾਹਟ ਹੁੰਦੀ ਆ, ਹਾਰਟ ਬੀਟ ਵੱਧਦੀ ਆ, ਉਹਨੂੰ ਵੀ ਇਹ ਫਰੂਕੀ ਸਾਹਿਬ ਬੈਲੈਂਸ ਕਰੂਗੀ ਬਿਲਕੁਲ ਕਰੂ।
ਜੀ, ਬੈਲੈਂਸ ਕਰ ਲਗਾਤਾਰ ਅਗਰ ਇਹਦੀ ਨਿਯਮਤ ਤੌਰ ਤੇ ਵਰਤੋਂ ਕੀਤੀ ਜਾਏ।
ਹਾਂਜੀ ਹਾਂਜੀ, ਅਸੀਂ ਹਰੀ ਹਰੀ ਇਲਾਇਚੀ ਦੇ ਅਰਕ ਨੂੰ ਜਿਹੜੀ ਹਾਰਟ ਕੇਅਰ ਕਿੱਟ ਹੈ ਸਾਡੀ ਉਹਦੇ ਵਿੱਚ ਅਸੀਂ ਯੂਜ਼ ਕਰਦੇ ਹਾਂ। ਦੇਖੋ ਆਹ ਹਰੀ ਇਲਾਇਚੀ ਦਾ ਅਰਕ ਹੈ।
ਅੱਛਾ, ਇਲਾਇਚੀ।
ਹਾਂਜੀ ਹਾਂਜੀ, ਆਹ ਦੇਖੋ ਹਰੀ ਇਲਾਇਚੀ ਦਾ ਅਰਕ ਆ, ਇਹਨੂੰ ਫਰੂਕੀ ਸਾਹਿਬ ਅਸੀਂ ਅਸੀਂ ਕਿੱਟ ਦੇ ਵਿੱਚ ਯੂਜ਼ ਕਰਦੇ ਹਾਂ, ਕਿਉਂਕਿ ਹਾਰਟ ਦੇ ਉਹ ਕਾਫੀ ਸਾਰਾ ਇਹ ਫਾਇਦਾ ਕਰਦੀ ਆ। ਦੇਖੋ ਜਿੱਦਾਂ ਹਾਰਟ ਦੀਆਂ ਆਪਾਂ ਪਹਿਲਾਂ ਵੀ ਕਾਫੀ।
ਅੱਛਾ, ਜਿਹੜੀਆਂ ਬੂੰਦਾਂ ਦੀ ਲੋਕ ਗੱਲ ਕਰਦੇ ਨੇ ਪਹਿਲਾਂ ਵੀ, ਇਹ ਉਹ ਆਹੀ ਬੂੰਦਾਂ ਨੇ ਹੈ ਜੀ?
ਹਾਂਜੀ ਹਾਂਜੀ ਫਰੂਕੀ ਸਾਹਿਬ, ਉਹ ਆਹੀ ਬੂੰਦਾਂ ਜਿਹੜੀਆਂ ਤੁਸੀਂ ਵਾਰ-ਵਾਰ ਪੁੱਛਦੇ ਹੋ ਤੁਸੀਂ ਕਿਵੇਂ ਠੀਕ ਹੋਏ, ਕੀ ਡਾਕਟਰ ਸਾਹਿਬ ਨੇ ਦਿੱਤਾ ਸੀ ਤੁਹਾਨੂੰ, ਤੇ ਮਰੀਜ਼ ਇਹੀ ਗੱਲ ਕਰਦੇ ਵੀ ਅਸੀਂ ਬੂੰਦਾਂ ਵਾਲੀ ਦਵਾਈ ਲੈ ਕੇ ਗਏ।
ਤੇ ਫਿਰ ਇਹ ਹਰੀ ਇਲਾਇਚੀ ਵਾਲਾ ਜੀ?
ਹਾਂਜੀ, ਹਰੀ ਇਲਾਇਚੀ ਦਾ ਅਰਕ ਆ, ਜਿੱਦਾਂ ਇਹ ਸਾਡੀ ਹਾਰਟ ਕੇਅਰ ਕਿੱਟ ਇਹਦੇ ਵਿੱਚ ਪਾਇਆ, ਤੇ ਇਹ ਇਹ ਫਰੂਕੀ ਸਾਹਿਬ ਜਿੱਦਾਂ ਜੇ ਬਾਹਲਾ ਪੇਸ਼ੈਂਟ ਨੂੰ ਪਰੇਸ਼ਾਨੀ ਹੋਵੇ ਤਾਂ ਅਸੀਂ ਡਾਇਰੈਕਟ ਇਕੱਲਾ ਅਰਕ ਵੀ ਦੇ ਦਿੰਦੇ ਹਾਂ।
ਅੱਛਾ ਅੱਛਾ,
ਜਿੱਦਾਂ ਦੇਖੋ ਇਹਦੀਆਂ ਵੀਹ ਬੂੰਦਾਂ ਪਾ ਕੇ ਨਾ ਆਪਾਂ ਇਸ ਤਰ੍ਹਾਂ ਪਾਣੀ ਦੇ ਵਿੱਚ ਲੈ ਲੈਣੀਆਂ। ਪੇਸ਼ੈਂਟ ਕਿੰਨਾ ਮਰਜ਼ੀ ਮਹਿਸੂਸ ਕਰ ਰਿਹਾ ਮੈਨੂੰ ਹਾਰਟ ਅਟੈਕ ਨਾ ਹੋ ਜਾਵੇ, ਮੈਨੂੰ ਡਰ ਮਹਿਸੂਸ ਹੁੰਦਾ ਵਾ ਤੇ ਮੈਂ ਮੈਨੂੰ ਜਲਦੀ ਆਰਾਮ ਚਾਹੀਦਾ, ਫਿਰ ਅਸੀਂ ਉਹਨੂੰ ਇੱਥੇ ਬਿਠਾ ਕੇ ਫਰੂਕੀ ਸਾਹਿਬ ਇੱਦਾਂ ਵੀਹ ਬੂੰਦਾਂ ਪਾ ਕੇ ਉਹਨੂੰ ਇੱਦਾਂ ਪਿਲਾ ਦਿੰਦੇ ਹਾਂ।
ਹੂੰ, ਅੱਛਾ, ਕੀ ਬਾਤ।
ਬਸ ਇੱਦਾਂ ਹੀ ਪੀ ਲੈਣਾ। ਉਹਨਾਂ ਨੂੰ ਕਹਿਣਾ ਪੰਜ ਮਿੰਟ ਇੱਥੇ ਬੈਠ ਜਾਓ, ਪੰਜ ਦਸ ਮਿੰਟ ਬਾਅਦ ਜਦੋਂ ਅਸੀਂ ਪੇਸ਼ੈਂਟ ਨੂੰ ਪੁੱਛਦੇ ਹਾਂ ਕਿੱਦਾਂ, ਕਹਿੰਦੇ ਹੁਣ ਮੈਨੂੰ ਰਿਲੈਕਸ ਫੀਲ ਹੋ ਰਿਹਾ, ਕਾਫੀ ਸਾਰਾ ਜਿਹੜਾ ਮੇਰਾ ਡਰ ਜਿਹੜਾ ਅੰਦਰੋਂ ਨਿਕਲ ਗਿਆ ਹੈਗਾ।
ਜੀ ਜੀ ਡਾਕਟਰ ਸਾਹਿਬ, ਇਹ ਮੈਨੇ ਜੀਭ ਦੇ ਹੇਠਾਂ ਰੱਖੀ ਹੋਈ ਸੀ, ਇਹ ਤਾਂ ਹੁਣ ਖੁੱਲ੍ਹ ਗਈ ਹੈ ਜੀ, ਤੇ ਇਹਨੂੰ ਫਿਰ ਵੀ ਲਗਾਤਾਰ ਚੂਸਦੀ ਰਹੀਏ?
ਹਾਂਜੀ, ਚੂਸਦੇ ਰਹਿਣਾ ਜੀ, ਇਹਦਾ ਉੱਪਰਲਾ ਛਿੱਲੜ ਹੌਲੀ ਹੌਲੀ ਉਤਰ ਜੂਗਾ ਤੇ ਦਾਣੇ ਨਿਕਲ ਆਉਣਗੇ ਵਿੱਚੋਂ। ਇਹਨੂੰ ਇਦਾਂ ਹੀ ਰੱਖੀ ਰੱਖਣਾ ਜਿੱਦਾਂ ਆਪਾਂ ਟੌਫੀ ਚੂਸਦੇ ਰਹਿੰਦੇ ਹਾਂ, ਕਾਹਲੇ ਪੈਣ ਦੀ ਲੋੜ ਨਹੀਂ।
ਠੀਕ ਹੈ,
ਘੰਟਾ, ਅੱਧਾ ਘੰਟਾ, ਡੇਢ ਘੰਟਾ ਵੀ ਲੱਗ ਜਾਵੇ, ਉਹਨੂੰ ਹੌਲੀ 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 ਆਪਦਾ ਕੰਮ ਕਰਦੀ ਰਹੂਗੀ ਇਹ। ਇਹਨੂੰ ਚੂਸਦੇ ਚੂਸਦੇ ਅੰਦਰ ਲੰਘਾਈ ਜਾਣਾ ਸਲਾਈਵਾ ਦੇ ਨਾਲ। ਹਾਰਟ ਦੇ ਬਹੁਤ ਸਾਰੇ ਪੇਸ਼ੈਂਟ ਕੱਲੀ ਹਰੀ ਇਲਾਇਚੀ ਨਾਲ ਹੀ ਠੀਕ ਹੋ ਸਕਦੇ ਆ। ਹਾਂਜੀ ਹਾਂਜੀ।
ਕੀ ਬਾਤ ਹੈ ਜੀ। ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ।
ਸੋ ਅਸੀਂ ਕੁਝ ਕੁ ਪੇਸ਼ੈਂਟ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਮੇਰੀ ਜ਼ੁਬਾਨ ਦੇ ਹੇਠਾਂ ਮੈਂ ਵੀ ਇਲਾਇਚੀ ਰੱਖ ਰੱਖੀ ਹੈ। ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਦੀ ਕਿਸ ਤਰੀਕੇ ਨਾਲ ਇੱਥੇ ਆ ਕੇ ਜਦੋਂ ਤੋਂ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਹੋਰਾਂ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ ਜਾਂ ਫਿਰ ਡਾਕਟਰ ਸੁਰਿੰਦਰਪਾਲ ਸ਼ਰਮਾ ਦੇ ਨੁਸਖੇ ਫਾਰਮੂਲੇ ਨੇ ਅਪਲਾਈ ਕੀਤੇ ਨੇ ਆਪਣੇ ਦੇ ਉੱਤੇ, ਤਾਂ ਉਹਨਾਂ ਨੂੰ ਕਿੰਨਾ ਕੁ ਜਿਹੜਾ ਫਰਕ ਇੱਥੇ ਨਜ਼ਰ ਆਇਆ। ਸੋ ਕੁਝ ਕੁ ਲੋਕ ਨੇ ਇੱਥੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਕੀ ਦਿੱਕਤਾਂ, ਕੀ ਕੀ ਪਰੇਸ਼ਾਨੀਆਂ ਉਹ ਇੱਥੇ ਲੈ ਕੇ ਆਏ ਸੀ ਤੇ ਹੁਣ ਡਾਕਟਰ ਸ਼ਰਮਾ ਜੀ ਉਹਨਾਂ ਦੇ ਨੁਸਖਿਆਂ ਤੋਂ ਬਾਅਦ, ਫਾਰਮੂਲਿਆਂ ਤੋਂ ਬਾਅਦ ਉਹਨਾਂ ਨੂੰ ਕਿੰਨੀ ਕੁ ਰਾਹਤ ਹੈ। ਸਾਡੇ ਨਾਲ ਨੇ ਇੱਕ ਸੱਜਣ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸੁਖਵਿੰਦਰ ਸਿੰਘ ਜੀ, ਹੁਸ਼ਿਆਰਪੁਰ ਤੋਂ ਜੀ।
ਅੱਛਾ, ਕਿੱਥੋਂ ਆਏ ਹੋ? ਹੁਸ਼ਿਆਰਪੁਰ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਬਾਈ ਜੀ?
ਸਰ, ਮੇਰੇ ਸ਼ਟਕਾ ਦੀ ਪ੍ਰੋਬਲਮ ਸੀ ਕਾਫੀ ਦੇਰ, ਲੱਤ 'ਚ ਪੇਨ ਹੁੰਦੀ ਸੀ, ਜਿੱਦਾਂ ਡਿਸਕ ਪ੍ਰੋਬਲਮ।
ਉਹ ਕੀ ਹੁੰਦੀ ਹੈ ਜੀ? ਦੋਨੇ ਲੱਤਾਂ 'ਚ ਹੁੰਦੀ ਸੀ, ਇੱਕ 'ਚ ਜੀ?
ਦੋਨਾਂ 'ਚ, ਦੋਨਾਂ 'ਚ।
ਦੋਨੇ ਲੱਤਾਂ 'ਚ ਹੁੰਦੀ ਸੀ।
ਹਾਂਜੀ ਹਾਂਜੀ।
ਅੱਛਾ,
ਨਾਲ ਬੀ ਪੀ ਹਾਈ ਹੁੰਦਾ ਸੀ।
ਦਰਦ ਹੋਣ ਤੋਂ ਬਾਅਦ ਬੀਪੀ ਹਾਈ ਹੁੰਦਾ ਸੀ?
ਬੀ ਪੀ ਹਾਈ ਦਵਾਈਆਂ ਦਵਾਈਆਂ ਖਾਣ ਨਾਲ ਹੋਣ ਲੱਗ ਪਿਆ ਸੀਗਾ ਜਿੱਦਾਂ।
ਅੱਛਾ, ਮਤਲਬ ਤੁਸੀਂ ਦਰਦ ਦੀ ਦਵਾਈ ਖਾਧੀ ਤੇ ਉਸ ਤੋਂ ਬਾਅਦ ਬੀਪੀ ਵੀ ਵਧਣ ਲੱਗ ਗਿਆ।
ਬੀ ਪੀ ਵੀ ਵਧਣ ਲੱਗ ਪਿਆ।
ਮਾੜੀ ਗੱਲ ਹੋਈ।
ਹਾਂਜੀ ਹਾਂਜੀ।
ਤੇ ਫਿਰ ਕਿੱਥੇ ਕਿੱਥੇ ਦਿਖਾਇਆ ਤੁਸੀਂ?
ਕਾਫੀ ਦਿਖਾਇਆ ਐਲੋਪੈਥੀ ਜਿੱਦਾਂ, ਫਿਰ ਇਹਨਾਂ ਡਾਕਟਰ ਸਾਹਿਬ ਦਾ ਦੇਖਿਆ ਸੀ YouTube 'ਤੇ।
ਅੱਛਾ ਜੀ,
ਇੱਥੋਂ ਮੈਂ ਵੀਹ ਦਿਨ ਪਹਿਲਾਂ ਦਵਾਈ ਲੈ ਕੇ ਗਿਆ ਸੀ, ਮੇਰਾ ਬੀ ਪੀ ਸਹੀ ਆ ਅਤੇ ਮੇਰੇ ਦਰਦ ਨੂੰ ਵੀ ਫਰਕ ਆ ਕਾਫੀ।
ਵੀਹ ਦਿਨਾਂ 'ਚ ਬੀਪੀ ਠੀਕ?
ਹਾਂਜੀ, ਵੀਹ ਦਿਨ ਦੇ ਵਿੱਚ ਬੀ ਪੀ ਮੇਰਾ, ਗੋਲੀ ਛੁੱਟ ਗਈ ਜਿੱਦਾਂ, ਮਤਲਬ ਛੱਡ ਦਿੱਤੀ ਹੁਣ।
ਅੱਛਾ, ਗੋਲੀ ਛੱਡਤੀ ਵੀਹ ਦਿਨਾਂ 'ਚ।
ਹਾਂ,
ਕਿੰਨਾ ਰਹਿੰਦਾ ਸੀ ਬੀਪੀ ਤੁਹਾਡਾ?
ਬੀ ਪੀ ਹੋ ਜਾਂਦਾ ਸੀਗਾ ਸੌ, ਇੱਕ ਸੌ ਚਾਲੀ, ਮਤਲਬ ਜਿੱਦਾਂ ਡੇਢ ਡੇਢ ਸੌ ਤੱਕ ਜਾਂਦਾ ਸੀ ਜਿੱਦਾਂ।
ਅੱਛਾ, ਡੇਢ ਸੌ ਤੱਕ ਜਾਂਦਾ ਸੀ ਬੀਪੀ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਫਿਰ ਡਾਕਟਰ ਸਾਹਿਬ ਨੇ ਕੀ ਫਾਈਂਡ ਆਊਟ ਕੀ ਕੀਤਾ?
ਨਹੀਂ, ਕੁਛ ਨਹੀਂ, ਉਹਨੇ ਕਿਹਾ ਮੈਡੀਸਨ ਤੁਸੀਂ ਤਾਂ ਪਹਿਲਾਂ ਦਸ ਕੁ ਦਿਨ ਗੋਲੀ ਤੋਂ ਬਾਅਦ ਫਿਰ ਗੋਲੀ ਛੱਡ ਕੇ ਦੇਖਿਓ।
ਠੀਕ ਹੈ।
ਫਿਰ ਉਸ ਤੋਂ ਬਾਅਦ ਮੈਂ ਬੀ ਪੀ ਚੈੱਕ ਕਰਦਾ ਰਿਹਾ, ਹੁਣ ਠੀਕ ਹੈ ਮੇਰਾ।
ਅੱਛਾ, ਡੇਲੀ ਰੂਟੀਨ 'ਚ ਚੈੱਕ ਕਰਦੇ ਹੋ।
ਹਾਂਜੀ ਹਾਂਜੀ।
ਨਹੀਂ, ਤੁਹਾਨੂੰ ਇਸ ਤਰ੍ਹਾਂ ਦਾ ਕੀ ਦਿੱਤਾ ਸੀ ਇਹਨਾਂ ਨੇ? ਗੋਲੀਆਂ ਦਿੱਤੀਆਂ, ਬੂੰਦਾਂ ਦਿੱਤੀਆਂ, ਕੀ ਦਿੱਤਾ?
ਨਹੀਂ, ਲਿਕੁਇਡ ਫਾਰਮ ਦੇ ਵਿੱਚ ਦਿੱਤੀ ਸੀ ਮੈਡੀਸਨ।
ਅੱਛਾ, ਲਿਕੁਇਡ ਫਾਰਮ ਦੇ ਵਿੱਚ ਮੈਡੀਸਨ, ਉਹ ਬੂੰਦਾਂ ਵਾਲੀ ਮੈਡੀਸਨ।
ਹਾਂਜੀ, ਬੂੰਦਾਂ ਵਾਲੀ। ਹਾਂਜੀ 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 ਹਾਂਜੀ।
ਓਕੇ। ਅੱਛਾ, ਹੁਣ ਦਰਦ ਦਾ ਜਿਹੜਾ ਸੈਟਕਾ ਪੇਨ ਹੈਗਾ, ਦਰਦ ਦਾ ਕੀ ਹਾਲ ਹੈ?
ਨਹੀਂ, ਉਹ ਹਾਲੇ ਹੈ ਵੈਸੇ ਫਰਕ ਆ।
ਕਿੰਨੇ ਕੁ ਫੀਸਦ ਫਰਕ ਮੰਨਦੇ ਹੋ?
ਉਹਦੇ ਵਿੱਚੋਂ ਮੈਨੂੰ ਮਤਲਬ ਤੀਹ ਪਰਸੈਂਟ ਫਰਕ ਹੈਗਾ,
ਮਤਲਬ ਵੀਹ ਦਿਨ 'ਚ ਤੀਹ ਪਰਸੈਂਟ ਫਰਕ।
ਫਰਕ ਹੈਗਾ।
ਕਿੰਨੇ ਟਾਈਮ ਹੋ ਗਏ ਸੀ ਤੁਹਾਨੂੰ ਇਸ ਬਿਮਾਰੀ ਨਾਲ ਦੋ ਦੋ ਚਾਰ ਚਾਰ ਹੁੰਦੇ ਆ?
ਦੋ ਸਾਲ ਹੋ ਗਏ ਸੀ।
ਦੋ ਸਾਲ ਹੋ ਗਏ। ਦੋ ਸਾਲ 'ਚ ਕਿੱਥੇ ਕਿੱਥੇ ਦਿਖਾਤਾ? ਚਲੋ ਕਿਸੇ ਡਾਕਟਰ ਦਾ ਨਾਂ ਤਾਂ ਲਿਓ, ਸ਼ਹਿਰ ਜ਼ਰੂਰ ਗਿਣਾ ਦਿਓ ਸਾਨੂੰ।
ਨਹੀਂ, ਕਾਫੀ jalandhar, ਲੁਧਿਆਣੇ ਤੱਕ ਵੀ ਜਾਂਦਾ ਰਿਹਾ। ਉਹ ਮਤਲਬ ਐਲੋਪੈਥੀ ਮੈਡੀਸਨ ਦੇ ਨਾਲ ਪੇਨ ਕਿਲਰ ਹੀ ਸੀ। ਜਦੋਂ ਮੈਂ ਦਵਾਈ ਖਾਂਦਾ ਸੀ ਫਰਕ ਸੀ, ਜਦੋਂ ਛੱਡਦਾ ਸੀ ਫਿਰ ਪੇਨ ਹੋਣ ਲੱਗ ਪੈਂਦੀ ਸੀ।
ਠੀਕ ਹੈ, ਓਕੇ।
ਹਾਂਜੀ ਹਾਂਜੀ
ਤੇ ਹੁਣ ਤੁਸੀਂ ਤੁਹਾਨੂੰ ਮੰਨਦੇ ਵੀ ਤੀਹ ਕੁ ਫੀਸਦ ਫਰਕ ਹੈਗਾ?
ਹਾਂਜੀ, ਹੈਗਾ ਥੋੜ੍ਹਾ ਥੋੜ੍ਹਾ, ਮਤਲਬ ਲੱਗ ਰਿਹਾ ਕਿ ਇੰਨਾ ਕੁ ਫਰਕ ਹੈਗਾ।
ਜੀ ਜੀ ਜੀ, ਠੀਕ ਹੈ।
ਹਾਂਜੀ ਹਾਂਜੀ।
ਉਹ ਉਹ ਕਹਿੰਦੇ ਵੀ ਜਿਹੜੇ ਸੈਟਕਾ ਪੇਨ ਹੋ ਜਾਂਦੀ ਹੈ ਜਾਂ ਦਰਦ ਮਤਲਬ ਪੁੜੇ ਤੋਂ ਪੈਰ ਤੱਕ ਜਾਂਦਾ, ਉਹ ਥੈਰੇਪੀਆਂ ਵੀ ਹੋਰ ਵੀ ਬਹੁਤ ਕੁਝ ਤੁਸੀਂ ਨਹੀਂ ਕਰਾਇਆ?
ਕਰਵਾਈਆਂ ਸੀ।
ਅੱਛਾ,
ਉਹ ਟੈਂਪਰੇਰੀ ਸੀਗਾ ਜਿੱਦਾਂ, ਮਤਲਬ ਕਰਵਾਉਣ ਤੋਂ ਬਾਅਦ ਥੋੜ੍ਹਾ ਫਰਕ ਪੈਂਦਾ ਸੀ, ਫਿਰ ਜਦੋਂ ਛੱਡਦਾ ਸੀ ਨਾਲ ਹੋਣ ਲੱਗ ਪੈਂਦੀ ਸੀ।
ਫੇਰ ਨਾਲ ਹੋਣ ਲੱਗ।
ਹਾਂਜੀ ਹਾਂਜੀ।
ਜੀ ਜੀ ਜੀ।
ਪੈਰਾਂ 'ਚ ਸੁੰਨਪਨ ਸੀ, ਉਹ ਕਾਫੀ ਸੀ, ਉਹ ਮਤਲਬ ਘੱਟ ਗਿਆ ਹੁਣ ਜਿੱਦਾਂ।
ਅੱਛਾ ਅੱਛਾ। ਕਈ ਵਾਰ ਤਾਂ ਹੁੰਦਾ ਸੁੰਨਾਪਣ ਇੰਨਾ ਹੋ ਜਾਂਦਾ ਜੁੱਤੀ ਦਾ ਨਹੀਂ ਪਤਾ ਲੱਗਦਾ, ਲੈ ਕੇ ਗੱਡ ਜਾਂਦੇ।
ਇੰਨਾ ਤਾਂ ਨਹੀਂ ਸੀ, ਇੰਨਾ ਤਾਂ ਨਹੀਂ ਸੀਗਾ, ਹੈਗਾ ਸੀਗਾ ਜਿੱਦਾਂ।
ਮਤਲਬ ਹੈਗਾ ਸੀ। ਉਮਰ ਕਿੰਨੀ ਹੈ ਬਾਈ ਜੀ ਤੁਹਾਡੀ?
ਮੇਰੀ ਪੰਤਾਲੀ ਸਾਲ।
ਪੰਤਾਲੀ ਸਾਲ ਦੀ ਉਮਰ ਹੈ। ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਲਵਪ੍ਰੀਤ ਕੌਰ ਹੈ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮਾਨਸਾ ਤੋਂ ਜੀ।
ਮਾਨਸੇ ਤੋਂ ਆਏ ਹੋ, ਬੜੀ ਦੂਰੋਂ ਆਏ ਹੋ।
ਹਾਂਜੀ।
ਤੇ ਕੀ ਪ੍ਰੋਬਲਮ ਲੈ ਕੇ ਆਏ ਹੋ ਲਵਪ੍ਰੀਤ ਜੀ?
ਢੂਹੀ ਦੀ ਪ੍ਰੋਬਲਮ ਸੀਗੀ ਜੀ ਸਾਨੂੰ, ਸਰਵਾਈਕਲ ਦੀ।
ਅੱਛਾ, ਕੀ ਹੁੰਦਾ ਸੀ?
ਜੋੜਾਂ 'ਚ ਦਰਦ ਵਾਲਾ ਹੁੰਦਾ ਸੀਗਾ ਜੀ।
ਨਹੀਂ, ਸਰਵਾਈਕਲ ਮਤਲਬ ਕੀ ਹੁੰਦਾ ਸੀ?
ਆਹ ਮੋਢੇ ਮੋਢੇ ਦੁਖਦੇ ਸੀਗੇ ਜੀ ਜ਼ਿਆਦਾ, ਬਾਹਾਂ 'ਚ ਦਰਦ।
ਅੱਛਾ, ਤੇ ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ। ਉਹ ਤਾਂ ਕਈ ਸਾਲ ਹੋ ਗਏ ਜੀ, ਸੱਤ ਅੱਠ ਸਾਲ ਹੋ ਗਏ ਜੀ।
ਸੱਤ ਅੱਠ ਸਾਲ ਹੋ ਗਏ? ਬੜੇ ਆਰਾਮ ਨਾਲ ਕਹਿਤਾ ਜੀ, ਕਈ ਸਾਲ, ਸੱਤ ਅੱਠ ਸਾਲ।
ਹਾਂਜੀ, ਦਵਾਈਆਂ ਖਾਂਦੇ ਰਹੇ ਜੀ।
ਅੱਛਾ, ਕਿੱਥੋਂ ਕਿੱਥੋਂ ਖਾਧੀਆਂ ਦਵਾਈਆਂ ਤੁਸੀਂ?
ਅੰਗਰੇਜ਼ੀ ਬਹੁਤ ਦਵਾਈ ਖਾਧੀ ਹੈ ਜੀ, ਉੱਧਰੋਂ ਮਾਨਸਾ ਬਰਨਾਲੇ ਤੋਂ ਜੀ।
ਅੱਛਾ, ਕੋਈ ਫਰਕ ਨਹੀਂ ਪਿਆ?
ਨਹੀਂ ਜੀ, ਕੋਈ ਫਰਕ ਨਹੀਂ ਸੀਗਾ ਜੀ।
ਤੇ ਫਿਰ ਇੱਥੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ? ਪਹਿਲੀ ਵਾਰ ਆਏ ਹੋ, ਦੂਜੀ ਵਾਰ ਆਏ ਹੋ?
ਨਹੀਂ, ਇੱਥੇ ਚੌਥੀ ਵਾਰ ਆ ਗਈ ਜੀ ਅੱਜ।
ਅੱਛਾ, ਚੌਥੀ ਵਾਰ ਆਏ ਹੋ। ਕਿੰਨਾ ਕੁ ਫਰਕ ਹੈ ਜੀ?
ਠੀਕ ਹੈ ਜੀ, ਵਧੀਆ, ਅੱਗੇ ਨਾਲੋਂ ਬਹੁਤ ਫਰਕ ਹੈ ਜੀ। ਬਸ ਥੋੜ੍ਹੀ ਪ੍ਰੋਬਲਮ ਰਹਿ ਗਈ ਜੀ।
ਅੱਛਾ, ਥੋੜੀ ਪ੍ਰੋਬਲਮ ਰਹਿ ਗਈ, ਮਤਲਬ ਚਾਰ ਪੰਜ ਵਾਰ 'ਚ ਹੀ ਤੁਹਾਡੀ ਪ੍ਰੋਬਲਮ।
ਹਾਂਜੀ।
ਕਿੰਨੇ ਰੁਪਏ 'ਚੋਂ ਕਿੰਨੇ ਪੈਸੇ ਫਰਕ ਮੰਨਦੇ ਹੋ?
ਅੱਸੀ ਪਰਸੈਂਟ ਫਰਕ ਹੋਊਗਾ ਜੀ ਸੋ।
ਅੱਸੀ ਪਰਸੈਂਟ?
ਹਾਂਜੀ, ਥੋੜ੍ਹਾ ਹੀ ਰਹਿ ਗਿਆ ਜੀ ਮਾਮੂਲੀ।
ਅੱਛਾ, ਤੇ ਜ਼ਿਆਦਾ ਪਹਿਲਾਂ ਤੰਗ ਸਰਵਾਈਕਲ ਮੋਢੇ ਗੋਡੇ ਕਰ ਮੋਢੇ ਕਰਦੇ ਸੀ, ਪਿੱਠ ਦਰਦ ਕਰਦੇ ਸੀ ਜ਼ਿਆਦਾ?
ਹਾਂਜੀ। ਪਿੱਠ ਜ਼ਿਆਦਾ ਦਰਦ ਕਰਦੀ ਸੀ, ਪੁੜਿਆਂ 'ਚ ਦਰਦ ਸੀਗਾ ਜੀ।
ਪਿੱਠ ਦਰਦ।
ਜੀ ਉਹਨੂੰ ਬਹੁਤ ਫਰਕ ਹੈ ਜੀ ਹੁਣ।
ਓਕੇ, ਬਹੁਤ ਫਰਕ ਪਿਆ।
ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ। ਸੋ ਇਹ ਲਵਪ੍ਰੀਤ ਜੀ ਨੇ ਅ, ਮਾਨਸੇ ਤੋਂ ਆਏ ਸੀ ਔਰ ਉਹਨਾਂ ਨੇ ਦੱਸਿਆ ਕਿਸ ਤਰੀਕੇ ਨਾਲ ਪਿਛਲੇ ਸੱਤ ਅੱਠ ਸਾਲ ਤੋਂ ਉਹ ਦਰਦਾਂ ਨਾਲ ਦੋ ਦੋ ਚਾਰ ਚਾਰ ਹੋ ਰਹੇ ਸੀ ਤੇ ਇੱਥੇ ਆ ਕੇ ਕਾਫੀ ਫਰਕ ਪਿਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬੇਅੰਤ ਸਿੰਘ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੈਂ ਲਹਿਰਾ ਤੋਂ ਹਾਂ ਜੀ।
ਲਹਿਰੇ ਗਾਗੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਭੈਣ ਜੀ?
ਮੈਨੂੰ ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੀ?
ਹਾਂਜੀ।
ਹਮ, ਸਾਰੇ ਬੈਠੇ ਨੇ, ਤੁਹਾਨੂੰ ਦੇਖ ਕੇ ਤਾਂ ਕੋਈ ਕਹਿ ਨਹੀਂ ਸਕਦਾ ਵੀ ਤੁਹਾਨੂੰ ਹਾਰਟ ਦੀ ਪ੍ਰੋਬਲਮ ਹੋ।
ਮੈਨੂੰ ਦਰਦ ਹੁੰਦਾ ਸੀ ਪਹਿਲਾਂ ਸਾਥੀ ਪੀਜੀ ਵਾਲਿਆਂ ਬਾਈਪਾਸ ਸਰਜਰੀ ਦੱਸਿਆ ਸੀ ਮੈਨੂੰ।
ਅੱਛਾ ਅੱਛਾ
ਫਿਰ ਉਹ ਦਵਾਈ ਖਾਂਦਾ ਸੀ, ਫਿਰ ਮੈਂ ਇੰਨਾ ਪਤਾ ਲੱਗਿਆ ਇੱਥੋਂ ਦਵਾਈ ਖਾਧੀ ਆ, ਹੁਣ ਫਰਕ ਲੱਗਦਾ।
ਅੱਛਾ, ਕਿੰਨੇ ਦਿਨਾਂ 'ਚ
ਹੁਣ ਤੀਜੀ ਵਾਰ ਆਇਆ ਮੈਂ ਹੁਣ।
ਕਿੰਨਾ ਕੁ ਫਰਕ ਮੰਨਦੇ ਹੋ?
ਉਹ ਪਹਿਲਾਂ ਦਾ ਫਰਕ ਤਾਂ ਪੰਜਾਹ ਪਰਸੈਂਟ ਹੋ ਰਿਹਾ।
ਅੱਛਾ, ਪਹਿਲਾਂ ਕੀ ਹੁੰਦਾ ਸੀ ਇੱਥੇ ਆਉਣ ਤੋਂ ਪਹਿਲਾਂ, ਹੁਣ ਇੱਥੇ ਆਉਣ ਤੋਂ ਬਾਅਦ ਕੀ ਨਹੀਂ ਹੁੰਦਾ?
ਪਹਿਲਾਂ ਦਰਦ ਜਿਹਾ ਹੋ ਜਾਂਦੀ, ਬਾਂਹ ਵੀ ਦਰਦ ਹੋ ਜਾਂਦੀ, ਹੁਣ ਘੱਟ ਰਿਹਾ ਉਹ ਤੋਂ।
ਅੱਛਾ, ਨਹੀਂ ਪੀਜੀਆਈ ਵਾਲਿਆਂ ਨੇ ਕਹਿਤਾ ਸੀ ਬਾਈਪਾਸ ਸਰਜਰੀ ਹੋਊ, ਮਤਲਬ ਬਲੋਕਿੰਗ ਆ ਗਈ।
ਹੂੰ। ਆਉਂਦਾ ਬਾਈ ਸੱਚ ਕਰਾਓ ਪਰ ਮੈਂ ਕਰਾ। ਹਾਂਜੀ ਹਾਂ, ਅੱਸੀ ਨੱਬੇ ਪਰਸੈਂਟ ਹੈ ਉਹ।
ਕਿੰਨੇ ਪਰਸੈਂਟ ਬਲੋਕਿੰਗ ਸੀ? ਅੱਸੀ ਨੱਬੇ ਪਰਸੈਂਟ ਬਲੋਕਿੰਗ।
ਹਾਂਜੀ।
ਅੱਛਾ, ਫਿਰ ਡਾਕਟਰ ਨੇ ਤੁਹਾਡੇ ਨਾਲ ਇਸ ਤਰ੍ਹਾਂ ਦਾ ਕੀ ਕੀਤਾ, ਤੁਹਾਡੀ ਸਰਜਰੀ ਬਚਾਤੀ ਇਹਨਾਂ ਨੇ?
ਇਹਨੂੰ ਦਵਾਈ ਦਿੱਤੀਆਂ ਨੇ, ਫਿਰ ਬੂੰਦਾਂ ਵਾਲੀ ਪੀਂਦਾ ਜੀ ਮੈਂ ਹੁਣ।
ਪਤਾ ਕਿਵੇਂ ਲੱਗਿਆ ਸੀ ਤੁਹਾਨੂੰ ਬਿਆਨ ਜੀ?
ਮੈਂ ਵੀਡੀਓ 'ਚ ਪਤਾ ਲੱਗਿਆ ਸੀ ਇਹਨਾਂ ਤੋਂ ਜੀ।
ਅੱਛਾ, ਵੀਡੀਓ 'ਚ ਪਤਾ ਲੱਗਿਆ ਸੀ।
ਹਾਂਜੀ।
ਅੱਛਾ, ਭਰੋਸਾ ਹੋ ਗਿਆ ਸੀ।
ਮਰੀਜ਼ ਮਰੀਜ਼ ਠੀਕ ਹੋ ਰਿਹਾ, ਹਾਂ, ਭਰੋਸਾ ਹੋ ਗਿਆ ਸੀ।
ਅੱਛਾ, ਕਿਹੜੀ ਗੱਲ ਸਭ ਤੋਂ ਵਧੀਆ ਲੱਗੀ ਡਾਕਟਰ ਸਾਹਿਬ ਤੁਹਾਨੂੰ?
ਦਿਲ ਖੜਾਤਾ ਇਹਨਾਂ ਨੇ ਮੇਰਾ ਬਹੁਤ ਜੀ। ਦੂਏ ਡਾਕਟਰ ਡਰਾਈ ਜਾਂਦੇ ਸੀ
ਅੱਛਾ, ਕੀ ਕਹਿੰਦੇ ਸੀ ਤੁਹਾਨੂੰ?
ਵੀ ਆਪਰੇਸ਼ਨ ਕਰਾਓ, ਐਂ ਕਰਾਉਣਾ ਪਊ, ਬਾਈਪਾਸ ਸਰਜਰੀ ਕਰਾਉਣੀ ਪਊਗੀ। ਇਹ ਕਹਿੰਦੇ ਇੱਦਾਂ ਹੀ ਠੀਕ ਕਰ ਦਾਂਗੇ ਅਸੀਂ।
ਅੱਛਾ ਅੱਛਾ,
ਉਹ ਫਰਕ ਆ ਮੈਨੂੰ। ਬਾਕੀ ਬਾਕੀ ਹੁਣ ਦੇਖਾਂਗੇ, ਚਾਰਵੀਂ ਖਾ ਕੇ ਰਿਪੋਰਟ ਕਰਾਵਾਂਗੇ ਪੂਰੀ, ਪਤਾ ਲੱਗ ਜੂ ਚੰਗੀ ਤਰ੍ਹਾਂ ਜੀ।
ਡਾਕਟਰ ਸਾਹਿਬ ਨੂੰ ਜੀ ਜੀ
ਹਾਂ,
ਠੀਕ ਹੈ। ਹੁਣ ਤੁਹਾਡੇ ਤਬਦੀਲੀਆਂ ਕੀ ਕੀ ਆਈਆਂ ਨੇ?
ਹੁਣ ਸਾਹ ਨੂੰ ਚੜ੍ਹਦਾ ਕੰਮ ਵਧੀਆ ਹੋ ਜਾਂਦਾ, ਊਂ ਦਰਦ ਵੀ ਘੱਟ ਰਿਹਾ, ਦਿਮਾਗ 'ਚ ਬੋਝ ਚੱਕਿਆ ਗਿਆ।
ਅੱਛਾ, ਉਹ ਬੋਝ ਬੰਦੇ ਦਾ ਜਦੋਂ ਦੱਸਦੇ ਵੀ ਬਾਈਪਾਸ ਸਰਜਰੀ ਹੋਣੀ ਹੈ, ਬੰਦਾ ਪਹਾੜ ਜਿੰਨਾ ਬੋਝ ਤਾਂ।
ਉਹਦੀ ਡਰੀ ਡਰੀ ਜਾਂਦੇ ਸੀ ਉਹਦੇ ਨਾਲ ਜੀ, ਦਿਮਾਗ 'ਤੇ ਵੀ ਐਂ ਐਂ ਕੀ ਹੋ ਜੂ, ਕੀ ਹੋ ਜੂਗਾ।
ਅੱਛਾ,
ਹੁਣ ਦਿਲ ਜਿਹਾ ਖੜ੍ਹ ਗਿਆ।
ਮਤਲਬ ਤੁਹਾਡੇ, ਅੱਛਾ ਅੱਛਾ ਅੱਛਾ, ਮਤਲਬ ਤੁਹਾਡੇ ਦਿਲ 'ਚ ਡਰ ਬਿਠਾਤਾ।
ਹੂੰ। ਹਾਂ ਜੀ ਹਾਂ, ਅਤੇ ਹੁਣ ਦਿਲ ਮਾੜਾ ਖੜ੍ਹਾ ਜੀ।
ਅੱਛਾ, ਚਲੋ ਦਿਲ ਤਾਂ ਨਾ ਖੜੇ, ਮਤਲਬ ਦਿਲ ਸਹੀ ਹੋ ਗਿਆ।
ਹਾਂ ਜੀ ਹਾਂ ਜੀ।
ਜੀ ਜੀ ਜੀ। ਅੱਛਾ, ਜਿਹੜੇ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ ਤੁਸੀਂ ਬੇਅੰਤ ਜੀ?
ਇਹ ਜ਼ਰੂਰ ਆ ਕੇ ਦੇਖੇ, ਦਵਾਈ ਲਵਾਉਣਾ ਇੱਕ ਵਾਰੀ, ਆਪਰੇਸ਼ਨ ਤੋਂ ਬਚੋ ਜੀ।
ਠੀਕ ਹੈ।
ਜੇ ਹੋ ਸਕੇ ਜੀ।
ਠੀਕ ਹੈ। ਨਹੀਂ, ਜਦੋਂ ਇਸ ਤਰ੍ਹਾਂ ਦਾ ਬੰਦੇ ਦੇ ਦਿਮਾਗ 'ਚ ਬੋਝ ਹੋ ਜਾਂਦਾ, ਉਹ ਕਈ ਵਾਰ ਇਕੱਲਾ ਵੀ ਰਹਿ ਜਾਂਦਾ, ਕਿਤੇ ਨਾ ਆਉਣਾ ਨਾ ਕਿਤੇ ਜਾਣਾ, ਨਾ ਕੋਈ ਗੱਲ ਨਾ ਕੋਈ ਬਾਤ।
ਡਰ ਤਾਂ ਹੁੰਦੀ ਹੈ ਜੀ ਵੀ ਇੱਕ ਮਿੰਟ 'ਚ ਕੀ ਹੋ ਜੇ।
ਅੱਛਾ,
ਇੱਦਾਂ ਦੀ। ਮੇਰਾ ਪਹਿਲਾਂ ਭਾਰ ਵੀ ਘੱਟ ਗਿਆ ਸੀ ਬਹੁਤ, ਹੁਣ ਭਾਰ ਹੀ ਵਧਣ ਲੱਗਿਆ।
ਭਾਰ ਵੀ ਵੱਧ ਗਿਆ ਤੁਹਾਡਾ?
ਹਾਂ, ਡੇਢ ਦੋ ਕਿਲੋ ਵੱਧ ਗਿਆ ਹੁਣ।
ਭਾਰ ਕਿਉਂ? ਅੱਛਾ, ਸੋਚ ਸੋਚ ਕੇ ਭਾਰ
ਪਹਿਲਾਂ ਸੋਚਾਂ ਲੱਗਿਆ ਜੀ।
ਅੱਛਾ, ਭੁੱਖ ਲੱਗਣੋਂ ਵੀ ਹਟ ਗਈ ਉਹ?
ਨਾ, ਭੁੱਖ ਤਾਂ ਵਧੀਆ ਲੱਗ ਪਹਿਲਾਂ ਲੱਗਦੀ, ਭੁੱਖ ਨੀਂਦ ਤਾਂ ਪਹਿਲਾਂ ਵੀ ਆਉਂਦੀ ਵਧੀਆ ਜੀ।
ਭੁੱਖ ਵਧੀਆ ਲੱਗਦੀ। ਅੱਛਾ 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 ਅੱਛਾ, ਠੀਕ ਹੈ।
ਹੁਣ ਫਰਕ ਹੈ ਪਹਿਲਾਂ ਬਹੁਤ।
ਪਹਿਲਾਂ ਨਾਲੋਂ ਫਰਕ ਹੈ।
ਹੂੰ।
ਤੁਹਾਨੂੰ ਵੀ ਉਹ ਬੂੰਦੀ ਦਿੱਤੀ ਸੀ ਇਹਨਾਂ ਨੇ?
ਬੂੰਦੀ ਦਿੱਤੀ, ਹਾਂ ਜੀ, ਉਹ ਉਹ ਬਿਨਾਂ ਬੰਦਾ ਜੀ ਰੋਟੀ ਤੋਂ ਪਹਿਲਾਂ ਤੇ ਰੋਟੀ ਤੋਂ ਬਾਅਦ 'ਚ।
ਬੂੰਦੀ ਦਿੱਤੀ। ਠੀਕ ਹੈ, ਠੀਕ। ਜੀ ਜੀ ਜੀ। ਸੋ ਦੇਖੋ, ਇਹ ਬੇਅੰਤ ਜੀ ਹੈਗੇ ਨੇ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਪੀਜੀਆਈ ਦੇ ਡਾਕਟਰਾਂ ਨੇ ਉਹਨਾਂ ਨੂੰ ਸਰਜਰੀ ਤੱਕ ਦੱਸਦੀ ਸੀ ਕਿ ਓਪਨ ਹਾਰਟ ਸਰਜਰੀ ਤੁਹਾਡੀ ਹੋਣੀ ਹੈ, ਅੱਸੀ ਨੱਬੇ ਫੀਸਦ ਬਲੋਕਿੰਗ ਸੀ ਤੇ ਹੁਣ ਇਹਨਾਂ ਦਾ ਜਿਹੜਾ ਕਹਿ ਲਈਏ ਕਿ ਕਹਿੰਦੇ ਨੇ ਵੀ ਹੁਣ ਨਾ ਮੇਰੇ ਦਰਦ ਫੀਲ ਇੰਨਾ ਜ਼ਿਆਦਾ ਹੋ ਰਿਹਾ, ਨਾ ਕੋਈ ਅਕੜਾ ਹੈਗਾ। ਕੀ ਕਹੋਗੇ ਲੋਕਾਂ ਨੂੰ ਜਿਹੜੇ ਕਹਿੰਦੇ ਨੇ ਜੀ ਸਰਜਰੀ ਇੱਕ ਹੱਲ ਹੈਗਾ ਜਾਂ ਆਪਰੇਸ਼ਨ ਹੀ ਇੱਕ ਹੱਲ ਹੈਗਾ?
ਇਹਦਾ ਇੱਕ ਵਾਰੀ ਡਾਕਟਰ ਸਾਹਿਬ ਡਾਕਟਰ ਸਾਹਿਬ ਜ਼ਰੂਰ ਮਿਲੋ ਜੀ।
ਜ਼ਰੂਰ ਮਿਲੋ,
ਹਾਂ, ਉਸ ਤੋਂ ਬਾਅਦ ਦੇਖੋ ਨਹੀਂ ਹੁੰਦਾ, ਫਾਇਦਾ ਉਹਦੇ ਹੁੰਦੀ ਆ ਉਰੀ ਉਰੇ ਜੀ।
ਫਾਇਦਾ ਹੁੰਦਾ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਪਰਮਜੀਤ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮਲੇਰਕੋਟਲੇ ਤੋਂ।
ਅੱਛਾ, ਮਲੇਰਕੋਟਲੇ ਤੋਂ ਆਏ ਹੋ, ਕਿਆ ਬਾਤ ਹੈ। ਮਲੇਰਕੋਟਲੇ ਤੋਂ ਕੀ ਪ੍ਰੋਬਲਮ ਲੈ ਕੇ ਆਏ ਹੋ ਪਰਮਜੀਤ ਜੀ?
ਇਹ ਆਪਣੇ ਪੇਨ ਸੀ, ਹਾਰਟ ਦੀ ਪ੍ਰੋਬਲਮ ਸੀ।
ਅੱਛਾ, ਖਾਸ ਮਲੇਰਕੋਟਲੇ ਤੋਂ ਆਏ ਹੋ?
ਨਹੀਂ, ਜਿਸ ਨੋੜ
ਅੱਛਾ, ਸੰਦੌੜ ਤੋਂ ਆਏ ਹੋ, ਹਾਰਟ ਦੀ ਪ੍ਰੋਬਲਮ ਸੀ?
ਪਰ ਪ੍ਰੋਬਲਮ ਸੀ, ਹੁਣ ਨਹੀਂ ਹੈ।
ਅੱਛਾ, ਸੀ ਲੱਗ ਗਿਆ ਹੁਣ?
ਹਾਂ, ਸੀ ਲੱਗਾ, ਠੀਕ ਆ।
ਠੀਕ ਹੈ। ਕੀ ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਤੁਸੀਂ ਪਹਿਲੇ ਦਿਨ ਆਏ ਹੋ?
ਇੱਥੇ ਪੇਨ ਹੁੰਦਾ ਸੀ ਬਾਂਹ 'ਚ ਤੇ ਬੈਕ ਸਾਈਡ ਤੇ ਤੇ ਆਪਣਾ ਸਾਹ ਚੜ੍ਹਦਾ ਸੀ।
ਅੱਛਾ।
ਹੁਣ ਠੀਕ ਆ। ਵੀਹ ਦਿਨ ਦੀ ਦਵਾਈ ਲਈ ਸੀ ਪਹਿਲਾਂ, ਹੁਣ ਫਰਕ ਪੈ ਗਿਆ ਬਹੁਤ ਵਧੀਆ।
ਅੱਛਾ ਜੀ। ਵੀਹ ਦਿਨਾਂ 'ਚ ਹੀ?
ਹਾਂਜੀ, ਵੀਹ ਦਿਨ 'ਚ।
ਇਸ ਤੋਂ ਪਹਿਲਾਂ ਕਿਤੇ ਦਿਖਾਇਆ ਹੋਣਾ ਤੁਸੀਂ?
ਨਾ, ਮੈਂ ਕਿਤੇ ਨਹੀਂ ਦਿਖਾਇਆ ਜੀ।
ਅੱਛਾ, ਕਿਤੇ ਨਹੀਂ ਦਿਖਾਇਆ, ਮੈਂ ਸਿੱਧੇ ਹੀ ਸਿੱਧੀ ਇੱਥੇ ਪਹੁੰਚ ਗਏ।
ਨਾ, ਮੈਂ ਇੱਥੇ ਸਿੱਧੇ ਮੈਂ ਸਿੱਧੇ ਹੈਗਾ। ਮੈਂ ਤਾਂ ਤੁਹਾਨੂੰ ਦੇਖਦਾ ਹਰ ਰੋਜ਼ ਹੀ।
ਅੱਛਾ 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 ਅੱਛਾ, ਠੀਕ ਹੈ।
ਮੈਂ ਤਾਂ ਤੁਹਾਡੀ ਵੀਡੀਓ ਦੇ ਦੇਖੀ ਸੀ ਤੇ ਦੇਖ ਕੇ ਬਈ ਇੱਥੇ ਆ ਗਏ ਇੱਥੋਂ ਤੋਂ।
ਤੁਹਾਨੂੰ ਲੱਗਦਾ ਵੀ ਫਾਇਦਾ ਹੋ ਗਿਆ ਵੀਡੀਓ ਦੇਖੀ ਦਾ?
ਬਹੁਤ ਵਧੀਆ ਫਾਇਦਾ ਹੋ ਗਿਆ, ਸੋਹਣਾ ਇੱਥੇ ਬਹੁਤ ਵਧੀਆ ਵਾ।
ਕਿਆ ਪਤਾ ਕਿੰਨੇ ਫੀਸਦ ਤੁਸੀਂ ਮੰਨਦੇ ਵੀ ਆਰਾਮ ਹੈ ਹੁਣ?
ਹੁਣ ਤਕਰੀਬਨ ਮੈਨੂੰ ਵੀ ਮੈਨੂੰ ਲੱਗਦਾ ਵੀ ਸੱਠ ਪਰਸੈਂਟ ਤੋਂ ਜ਼ਿਆਦਾ ਹੀ ਆਰਾਮ ਆ।
ਸੱਠ ਪਰਸੈਂਟ ਤੋਂ ਜ਼ਿਆਦਾ ਆਰਾਮ ਆ ਗਿਆ ਵੀਹ ਦਿਨਾਂ ਦੇ ਵਿੱਚ।
ਹਾਂ, ਵੀਹ ਦਿਨ ਦੇ ਵਿੱਚ।
ਹੁਣ ਕਿਸੇ ਤਰ੍ਹਾਂ ਦੇ ਜਿਸ ਦੀ ਇੱਥੋਂ ਮੈਡੀਸਨ ਲੈ ਕੇ ਗਏ ਹੋ, ਕੋਈ ਦਰਦ, ਕੋਈ ਤਕਲੀਫ?
ਨਹੀਂ, ਕੋਈ ਦਰਦ ਨਹੀਂ, ਕੋਈ ਪੇਨ, ਕੁਛ ਨਹੀਂ ਹੈ।
ਅੱਛਾ, ਕਿੰਨੇ ਦਿਨਾਂ ਬਾਅਦ ਤੁਹਾਡਾ ਦਰਦ ਹੈਗਾ ਜਿਹੜਾ ਉਹ ਮਤਲਬ ਤੁਹਾਨੂੰ ਰਾਹਤ ਮਿਲਣੀ ਸ਼ੁਰੂ ਹੋ ਗਈ ਸੀ?
ਉਹ ਤਕਰੀਬਨ ਜੀ ਨੌ ਕੁ ਦਿਨ ਦਿਨ ਬਾਅਦ, ਨੌ ਦਸ ਦਿਨ ਬਾਅਦ ਫਰਕ ਫਰਕ ਪਿਆ।
ਅੱਛਾ, ਕਾਊਂਟ ਕਰ ਰਹੇ ਸੀ ਤੁਸੀਂ ਨਾਲ ਨਾਲ?
ਹਾਂ, ਕਾਊਂਟ ਕਰਦੇ ਹਾਂ ਜੀ, ਮੈਂ ਕਾਊਂਟ ਕਰਦਾ ਰਹਿੰਦਾ ਡੇਲੀ। ਮੈਂ ਉਹੀ ਆ, ਮੈਂ ਤੁਹਾਨੂੰ ਫੋਲੋ ਕਰਦਾ ਜ਼ਿਆਦਾ, ਮੈਂ ਤੁਹਾਡੀ ਵੀਡੀਓ ਪੂਰੇ ਬਰੀਕੀਆਂ ਧਿਆਨ ਦੇ ਰਹੀ।
ਜੀ ਜੀ, ਫਿਰ ਤਾਂ ਸਾਰੀਆਂ ਚੀਜ਼ਾਂ ਬੜੀ ਬਰੀਕੀ ਨਾਲ ਧਿਆਨ ਰੱਖਦੇ ਹੋ ਆਪਣਾ। ਚਲੋ ਚਲੋ, ਠੀਕ ਹੈ, ਠੀਕ ਹੈ, ਠੀਕ ਹੈ,
ਬਿਲਕੁਲ ਟਾਈਮ ਟੂ ਟਾਈਮ ਦਵਾਈ ਲੈਂਦੇ ਜੀ, ਪੂਰੇ ਕਾਊਂਟ ਕੇ ਉਸ ਤਰ੍ਹਾਂ ਦਵਾਈ ਲਈ ਹੈ। ਲੈਣੀ ਵੀ ਟਾਈਮ ਟੂ ਟਾਈਮ ਚਾਹੀਦੀ ਹੈ ਅਤੇ ਆਪਣੇ ਫੇਰ ਹੀ ਅਤੇ ਆਪਣੇ ਫੇਰ ਹੀ ਆਰਾਮ ਆਉਣਾ।
ਠੀਕ ਹੈ, ਬਿਲਕੁਲ ਠੀਕ ਗੱਲ ਹੈ, ਬਿਲਕੁਲ ਠੀਕ ਹੈ ਜੀ ਜੀ।
ਲੈਣੀ ਨਹੀਂ ਦਵਾਈ ਇੱਥੋਂ ਲਿਜਾ ਕੇ, ਫੇਰ ਉਹਦਾ ਫਾਇਦਾ ਨਹੀਂ ਕੋਈ।
ਚਲੋ, ਸਭ ਤੋਂ ਵਧੀਆ ਗੱਲ ਤਾਂ ਮੈਨੂੰ ਇਹ ਲੱਗੀ ਕਿ ਤੁਸੀਂ ਕਿਸੇ ਡਾਕਟਰਾਂ ਦੇ ਟੈਸਟਾਂ ਦੇ ਚੱਕਰਾਂ 'ਚ ਨਹੀਂ ਪਏ,
ਨਹੀਂ, ਮੈਂ ਗਿਆ ਹੀ ਨਹੀਂ ਕਿਤੇ ਜੀ, ਮੈਂ ਸਿੱਧਾ ਹੀ ਇੱਥੇ ਆ ਗਿਆ ਬਸ।
ਸਿੱਧੇ ਹੀ ਇੱਥੇ ਆ ਗਏ। ਹੁਣ ਤੁਹਾਡੀ ਕੋਈ ਪ੍ਰੋਬਲਮ ਹੈ ਹੀ ਨਹੀਂ?
ਨਹੀਂ, ਕੋਈ ਪ੍ਰੋਬਲਮ ਨਹੀਂ ਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ ਪਰਮਜੀਤ ਜੀ, ਜਿਹੜੇ ਇਸ ਵੇਲੇ ਥੋੜ੍ਹਾ ਜਿਹਾ ਦਰਦ ਹੋਇਆ ਬੜੇ ਜ਼ਿਆਦਾ ਵਹਿਮੀ ਹੋ ਜਾਂਦੇ ਨੇ ਕਈ ਵਾਰ ਬੰਦਾ, ਚਲੋ ਹੋਣਾ ਵੀ ਚਾਹੀਦਾ ਹੈ, ਜਦੋਂ ਤਕਲੀਫ ਹੁੰਦੀ ਹੈ ਇਨਵੈਸਟੀਗੇਸ਼ਨ ਤਾਂ ਹੋਣੀ ਚਾਹੀਦੀ ਵੀ ਤਕਲੀਫ ਕਿਉਂ ਹੋਈ। ਉਹਨਾਂ ਨੂੰ ਕੀ ਕਹੋਗੇ ਜਿਹੜਾ ਥੋੜ੍ਹਾ ਜਿਹਾ ਸਾਹ ਚੜ੍ਹਿਆ, ਜਿਹਦੀ ਡਾਕਟਰ ਦੇ ਜਾ ਕੇ ਰਿਪੋਰਟਾਂ ਕਰਾਉਂਦੇ, ਰਿਪੋਰਟਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ।
ਨਹੀਂ ਜੀ, ਉਹ ਨਹੀਂ ਜਾਣਾ ਚਾਹੀਦਾ ਉੱਥੇ।
ਹੂੰ
ਉਹ ਤਾਂ ਆਪਣੇ ਕਾਰੋਬਾਰ ਸ਼ੁਰੂ ਹੋ ਚੁੱਕਿਆ। ਜਾਓ ਸਹੀ ਤੁਸੀਂ, ਜਾਣ ਸਾਰ ਸਟੰਟ ਪਾਉਣਗੇ ਤੁਹਾਡੇ।
ਹੂੰ
ਜਾਣਾ ਬਾਅਦ 'ਚ, ਪਹਿਲਾਂ ਸਟੰਟ ਤਿਆਰ ਕਰੀ ਬੈਠੇ ਆ ਉਹ, ਪਹਿਲਾਂ ਸਟੰਟ ਪਾਉਂਦੇ। ਇਸ ਕਰਕੇ ਨਹੀਂ ਨਹੀਂ ਆਪਾਂ ਜਾਣਾ ਚਾਹੀਦਾ ਉੱਥੇ।
ਠੀਕ ਹੈ, ਠੀਕ।
ਵੀ ਇੱਥੇ ਆਓ, ਆ ਕੇ ਕਿਹੜਾ ਦੂਜਾ ਵੀ ਆਪਣਾ ਜ਼ਰੂਰ ਦਿਖਾਓ, ਬਹੁਤ ਵਧੀਆ ਇਲਾਜ ਹੈ ਇੱਥੇ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ ਪਰਮਜੀਤ ਜੀ। ਸੋ ਸੰਦੌੜ ਤੋਂ ਸਨ ਪਰਮਜੀਤ ਜੀ, ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਦਰਦ ਸ਼ੁਰੂ ਹੋਇਆ ਤੇ ਦਰਦ ਸ਼ੁਰੂ ਹੋਣ ਤੋਂ ਬਾਅਦ ਉਹਨਾਂ ਦੀ ਤਕਲੀਫਾਂ, ਉਹਨਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਖਤਮ ਹੋਣੀਆਂ ਸ਼ੁਰੂ ਹੋਈਆਂ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜੀ ਵਧੀਆ।
ਅੱਛਾ, ਕੀ ਨਾਂ ਹੈ ਤੁਹਾਡਾ?
ਮੈਂ ਦਿਲਰੂਪ ਕੌਰ।
ਅੱਛਾ, ਦਿਲਰੂਪ ਕੌਰ। ਕੀ ਪ੍ਰੋਬਲਮ ਲੈ ਕੇ ਆਏ ਹੋ?
ਨਹੀਂ, ਮੇਰੀ ਕੋਈ ਪ੍ਰੋਬਲਮ ਨਹੀਂ ਹੈ, ਦਾਦੂ ਨਾਲ ਆਏ ਹਾਂ।
ਕੋਈ ਪ੍ਰੋਬਲਮ? ਅੱਛਾ, ਕੀ ਪ੍ਰੋਬਲਮ ਹੈ, ਕੌਣ ਨੇ ਇਹ?
ਦਾਦੂ ਨੇ ਮੇਰੇ।
ਅੱਛਾ, ਕੀ ਬਾਤ ਹੈ, ਦਾਦੂ ਦਾ ਪੂਰਾ ਧਿਆਨ ਰੱਖਦੇ ਹੋ ਫਿਰ।
ਹਾਂਜੀ, ਜ਼ਰੂਰ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਨੇ ਦਾਦੂ?
ਇਹਨਾਂ ਦੀ ਹਾਰਟ ਦੀ ਪ੍ਰੋਬਲਮ ਹੈ, ਇਹਨਾਂ ਨੂੰ ਸਾਹ ਵਗੈਰਾ ਬਹੁਤ ਜ਼ਿਆਦਾ ਚੜ੍ਹਦਾ ਹੈ।
ਅੱਛਾ ਅੱਛਾ
ਉਹ ਲਾਈਕ ਜਿਵੇਂ ਹਰਫਲ ਜਾਂਦੇ ਇੱਦਾਂ ਹੋ ਜਾਂਦਾ ਇੱਕਦਮ, ਗੱਲ ਕਰਦਿਆਂ ਵੀ ਸਾਹ ਚੜ੍ਹ ਜਾਂਦਾ।
ਅੱਛਾ, ਸਾਹ ਚੜ ਜਾਂਦਾ। ਕਿੱਥੋਂ ਆਏ ਹੋ ਤੁਸੀਂ?
amritsar ਤੋਂ ਆ।
amritsar ਤੋਂ ਆਏ ਹੋ। ਪਹਿਲੀ ਵਾਰ ਆਏ ਹੋ?
ਨਹੀਂ, ਕਾਫੀ ਟਾਈਮ ਹੋ ਗਿਆ, ਦੋ ਤਿੰਨ ਵਾਰੀ, ਚੌਥੀ, ਫੋਰਥ ਟਾਈਮ, ਹਾਂ, ਫੋਰ ਟਾਈਮ।
ਚੌਥੀ ਵਾਰ ਆਏ ਹੋ। ਹਮੇਸ਼ਾ ਤੁਸੀਂ ਹੋਣੇ ਹੋ ਨਾਲ?
ਨਹੀਂ।
ਪਹਿਲੀ ਵਾਰ ਆਏ ਹੋ ਤੁਸੀਂ?
ਨਹੀਂ, ਮੈਂ ਦੂਸਰੀ ਵਾਰ ਆਈ ਹਾਂ।
ਅੱਛਾ, ਦੂਸਰੀ ਵਾਰ ਆਏ ਹੋ। ਡਾਕਟਰ ਸਾਹਿਬ ਦੀ ਕਿਹੜੀ ਗੱਲ ਵਧੀਆ ਲੱਗੀ ਜਿਹੜੀ ਦਾਦੂ ਤੁਹਾਡਿਆਂ ਨੂੰ ਰ- ਮਤਲਬ ਜਦੋਂ ਇਹਨਾਂ ਨੇ ਟ੍ਰੀਟਮੈਂਟ ਲਿਆ, ਇਲਾਜ ਲਿਆ, ਕਿਹੜੀ ਗੱਲ ਸਭ ਤੋਂ ਵਧੀਆ ਲੱਗੀ ਡਾਕਟਰ ਸਾਹਿਬ ਦੀ ਤੇ ਉਹਨਾਂ ਦੀ ਟ੍ਰੀਟਮੈਂਟ?
ਇਹਨਾਂ ਨੂੰ ਵੀ ਜਿਵੇਂ ਕਿ ਸਾਰੇ ਕਹਿ ਰਹੇ, ਡਾਕਟਰ ਸਾਹਿਬ ਨੇ ਇਹੋ ਕਿਹਾ ਹੈ ਕਿ ਇਹਨਾਂ ਦੇ ਵੀ ਮਤਲਬ ਸਰਜਰੀ ਵਗੈਰਾ ਦਾ ਕਿਹਾ, ਸਟੰਟ ਦਾ ਕਿਹਾ ਹੋਇਆ ਸੀ, ਅਤੇ ਉਹਨਾਂ ਨੇ ਫਿਰ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਠੀਕ ਕਰ ਦਾਂਗੇ ਆਪਾਂ ਤੁਹਾਨੂੰ, ਕਿ ਤੁਹਾਨੂੰ ਇੰਨਾ ਮਤਲਬ ਆਹ ਵਾਲੀ ਹਾਂ ਲੋੜ ਨਹੀਂ ਹੈਗੀ।
ਅੱਛਾ ਅੱਛਾ, ਪ੍ਰੈਸ਼ਰ ਲੈਣ ਦੀ ਲੋੜ ਨਹੀਂ ਹੈਗੀ।
ਹਾਂ,
ਅੱਛਾ, ਨਹੀਂ ਜਦੋਂ ਸਰਜਰੀ ਦੀ ਗੱਲ ਚੱਲੀ ਸੀ ਤੇ ਦਾਦੂ ਨਾਲ ਤੇ ਦਾਦੀ ਨਾਲ ਅਟੈਚਮੈਂਟ ਬੜੀ ਹੁੰਦੀ ਹੈ, ਤਾਂ ਦੁੱਖ ਬੜਾ ਲੱਗਦਾ ਫਿਰ ਬੰਦੇ ਨੂੰ।
ਉਹੀ ਨਾ, ਇਹਨਾਂ ਨੂੰ ਖੁਦ ਨੂੰ ਬਹੁਤ ਟੈਨਸ਼ਨ ਹੀ ਖਾਣ ਪੀਣ ਦਾ, ਮਤਲਬ ਉਹੀ ਇਹੀ ਟੈਨਸ਼ਨ ਕਰਕੇ ਖਾਣ ਪੀਣਾ ਹੀ ਛੁੱਟ ਗਿਆ ਕਿ ਹਾਂ ਮੇਰੀ ਮਤਲਬ ਆਹ ਪ੍ਰੋਬਲਮ ਹੈ, ਮੈਂ ਮਤਲਬ ਡਾਊਨ ਹੋਈ ਜਾ ਰਿਹਾ ਹਾਂ ਆਹ ਚੀਜ਼ ਦਾ ਕਰਕੇ।
ਅੱਛਾ ਅੱਛਾ, ਉਹ ਤਾਂ ਜਦੋਂ ਸਰਜਰੀ ਚੰਗੇ ਭਲੇ ਬੰਦੇ ਨੂੰ ਦੱਸ ਦਿਓ ਉਹ ਵੀ ਡਾਊਨ ਹੋ ਜਾਏਗਾ।
ਜੀ ਜੀ।
ਅੱਛਾ, ਹੁਣ ਖਾਂਦੇ ਪੀਂਦੇ ਠੀਕ ਨੇ?
ਹਾਂ, ਠੀਕ ਖਾਂਦੇ ਹੁਣ ਕਾਫੀ।
ਜਮੀ ਬਿਲਕੁਲ ਓਕੇ ਰਿਪੋਰਟ ਹੈ। ਕਿੰਨੇ ਪਰਸੈਂਟ ਮੰਨਦੇ ਵੀ ਹੁਣ ਠੀਕ ਹੈਗਾ ਅੱਗੇ ਨਾਲੋਂ,
ਹੁਣ ਅੱਗੇ ਨਾਲੋਂ ਤਾਂ ਇਹਨਾਂ ਦਾ ਮਤਲਬ ਅਪਰੋਕਸ ਫਿਫਟੀ ਸਿਕਸਟੀ ਪਰਸੈਂਟ ਇਹਨਾਂ ਦਾ ਪਿਆ ਫਰਕ।
ਜਿਹੜਾ ਤੁਹਾਨੂੰ ਲੱਗਦਾ?
ਹਾਂਜੀ, ਬਾਕੀ ਤੁਸੀਂ ਪੁੱਛ ਲਓ ਇਹਨਾਂ ਨੂੰ।
ਠੀਕ ਹੈ ਜੀ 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 ਚਲੋ ਅਸੀਂ ਗੱਲਬਾਤ ਕਰਦੇ ਹਾਂ। ਦਿਲਰੂਪ ਕੌਰ ਸੀ, ਇਹ ਬਾਪੂ ਜੀ ਦੀ ਪੋਤੀ ਹੈਗੀ ਹੈ। ਖਾਸ ਕਰਕੇ ਬੜਾ ਖਿਆਲ ਹੈਗਾ ਪਰਿਵਾਰਾਂ ਦੇ ਵਿੱਚ ਸਾਡੇ ਰੱਖਿਆ ਜਾਂਦਾ ਹਮੇਸ਼ਾ ਹੀ, ਸਾਡਾ ਵਿਰਸਾ, ਸਾਡੀ ਵਿਰਾਸਤ ਵੀ ਇਹੀ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ, ਬੜੇ ਸੁਭਾਗ ਵਾਲੇ ਹੋ, ਬੜੇ ਭਾਗਾਂ ਵਾਲੇ ਹੋ ਤੁਸੀਂ, ਪੋਤੀ ਤੁਹਾਨੂੰ ਲੈ ਕੇ ਆਈ ਹੈ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਤੇ ਕੀ ਪ੍ਰੋਬਲਮ ਹੋਈ ਸੀ ਬਾਪੂ ਜੀ?
ਹਾਰਟ ਦੀ ਸੀ ਜੀ, ਸਾਹ ਚੜ੍ਹਦਾ ਸੀ।
ਸਾਹ ਚੜ੍ਹਦਾ ਸੀ। ਗੱਲ ਕਰਦੇ ਕਰਦੇ ਸਾਹ ਚੜ੍ਹਦਾ ਸੀ, ਪਾਠ ਕਰਨ ਲੱਗਿਆ ਸਾਹ ਚੜ੍ਹਦਾ ਸੀ, ਸਾਈਕਲ ਚਲਾਉਣ ਲੱਗੇ, ਤੁਰਨ ਲੱਗਿਆ?
ਤੁਰਨ
ਅੱਛਾ, ਤੁਰਨ ਲੱਗੀ ਸਾਹ ਚੜ੍ਹਦਾ ਸੀ। ਕਿੰਨਾ ਕੁ ਚੜ੍ਹ ਜਾਂਦਾ ਸੀ ਸਾਹ?
ਕਾਫੀ ਚੜ੍ਹਦਾ ਹੁੰਦਾ ਸੀ, ਜਦੋਂ ਨਹਾ ਕੇ ਨਿਕਲਦੇ ਹਾਂ ਬਾਥਰੂਮ ਚੋਂ ਉਦੋਂ ਹੀ ਚੜ੍ਹਦਾ ਸੀਗਾ।
ਅੱਛਾ, ਮਤਲਬ ਨਹਾ ਕੇ ਨਿਕਲਣ ਤੋਂ ਬਾਅਦ ਵੀ।
ਹਾਂ।
ਫਿਰ ਤੁਹਾਡੇ ਬੇਟੇ ਨੇ ਜਾਂ ਪਰਿਵਾਰ ਨੇ ਕਿੱਥੇ ਦਿਖਾਇਆ ਤੁਹਾਨੂੰ? ਚਲੋ ਡਾਕਟਰਾਂ ਦਾ ਨਾਂ ਤਾਂ ਲਿਓ, ਕਿੱਥੇ ਕਿੱਥੇ ਦਿਖਾਇਆ,
ਉੱਥੇ amritsar ਹੀ ਦੋ ਤਿੰਨ ਹੋਸਪਿਟਲ ਉੱਥੇ ਦੇਖਿਆ, ਤਿੰਨ ਤਿੰਨ ਵਾਰ।
ਕੀ ਕਹਿੰਦੇ ਸੀ?
ਪੇਸਮੇਕਰ ਕਹਿੰਦੇ ਸੀ ਪਾਉਣਾ ਪਊਗਾ।
ਓਹੋ, ਵੀ ਹਾਰਟ ਦੀ ਪੰਪਿੰਗ ਸਲੋ ਹੋ ਗਈ, ਵੀ ਪੀਸਮੇਕਰ ਲੱਗੇਗਾ।
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ, ਤੇ ਫਿਰ ਪੀਸਮੇਕਰ ਲਵਾ ਲਿਆ?
ਨਹੀਂ,
ਲਵਾਇਆ ਨਹੀਂ। ਅੱਛਾ, ਕਿੰਨਵੀਂ ਵਾਰ ਆਏ ਹੋ ਤੁਸੀਂ ਇੱਥੇ?
ਚੌਥੀ ਵਾਰ ਜੀ।
ਚੌਥੀ ਵਾਰ ਆਏ ਹੋ। ਕਿੰਨਾ ਕੁ ਵਧੀਆ ਫੀਲ ਕਰ ਰਹੇ ਹੋ?
ਠੀਕ ਹੈ ਜੀ, ਕਾਫੀ ਠੀਕ ਆ।
ਕਾਫੀ ਠੀਕ ਹੈ। ਹੁਣ ਜਿਹੜਾ ਪਹਿਲਾਂ ਨਹਾਉਣ ਲੱਗੇ ਜਾਂ ਤੁਰਨ ਲੱਗੇ ਹੈ ਜੀ,
ਨਹੀਂ ਹੈ, ਨਹੀਂ ਚੜ੍ਹਦਾ ਹੁਣ ਉਸ ਤਰ੍ਹਾਂ।
ਜੇ ਜ਼ਿਆਦਾ ਕੰਮ ਕਰੀਏ ਤਾਂ ਚੜ੍ਹਦਾ। ਕੋਈ ਕੰਮ
ਜ਼ਿਆਦਾ ਕੰਮ ਕਰ ਜ਼ਿਆਦਾ ਕੰਮ ਕਰਦਾ ਮੈਂ ਵੀ ਕਰੂੰਗਾ, ਮੈਨੂੰ ਵੀ ਚੜ੍ਹ ਜੂਗਾ ਜੀ ਬਾਪੂ ਜੀ।
ਉਹ ਨਹੀਂ, ਮੈਂ ਨਾਰਮਲ ਤੁਰਨ ਨਾਲ ਨਹੀਂ ਚੜ੍ਹਦਾ।
ਨਾਰਮਲ ਤੁਰਨ ਨਾਲ ਹੁਣ ਸਾਹ ਨਹੀਂ ਚੜ੍ਹਦਾ, ਨਾ ਨਹਾਉਣ ਨਾਲ ਚੜ੍ਹਦਾ।
ਨਹੀਂ ਚੜ੍ਹਦਾ, ਨਹੀਂ ਚੜ੍ਹਦਾ।
ਅੱਛਾ, ਫਿਰ ਦਵਾਈਆਂ ਜਿਹੜੀਆਂ ਦੂਸਰੀਆਂ ਕਿਸੇ ਡਾਕਟਰਾਂ ਨੇ ਦਿੱਤੀਆਂ ਹੋਣਗੀਆਂ, ਜਿਹੜੀ ਦਵਾਈਆਂ ਸਾਰੀਆਂ ਬੰਦ ਕਰਤੀਆਂ।
ਉਹ ਬੰਦ ਕਰਤੀਆਂ ਜੀ, ਉਹ ਬੰਦ ਕਰਤੀਆਂ।
ਅੱਛਾ, ਤੇ ਫਿਰ ਉਹ ਬੂੰਦਾਂ ਵਾਲੀ ਸਿਸਟਮ ਚੱਲਦਾ ਜੀ, ਉਹ ਤਾਂ ਸੌਖਾ ਬੜਾ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਬਾਪੂ ਜੀ ਜਿਹੜੇ ਲੋਕ ਫਿਰ ਮਤਲਬ ਪ੍ਰੋਬਲਮ ਹੋਈ, ਹਾਰਟ ਦੀ ਪ੍ਰੋਬਲਮ ਹੋਈ, ਉਸ ਤੋਂ ਬਾਅਦ ਭੱਜ ਕੇ ਸਰਜਰੀ ਕਰਵਾਉਣ ਵਾਲੇ ਪਾਸੇ ਨੂੰ ਜਾਂਦੇ ਨੇ, ਉਹਨਾਂ ਨੂੰ ਕੀ ਕਹੋਗੇ? ਤੁਹਾਨੂੰ ਤਾਂ ਡਾਕਟਰ ਸਾਹਿਬ ਨੇ ਬਚਾ ਲਿਆ ਫਿਰ ਪੀਸਮੇਕਰ ਲੱਗਣ ਤੋਂ।
ਨਹੀਂ ਜੀ, ਪਹਿਲਾਂ ਇੱਕ ਵਾਰ ਡਾਕਟਰ ਸਾਹਿਬ ਨੂੰ ਮਿਲਣਾ ਚਾਹੀਦਾ ਆ ਕੇ।
ਠੀਕ ਹੈ,
ਮੈਂ ਤਾਂ ਕਹੂੰ ਵੀ ਇੱਕ ਵਾਰ ਮਿਲ ਕੇ ਦੇਖਣ, ਦਸ ਵੀਹ ਦਿਨ ਦਵਾਈ ਖਾ ਕੇ ਦੇਖਣ।
ਹਾਂ ਬਿਲਕੁਲ ਠੀਕ ਹੈ। ਅੱਛਾ, ਤੇ ਤੁਹਾਨੂੰ ਪਤਾ ਕਿਵੇਂ ਲੱਗਿਆ ਸੀ ਇਹਨਾਂ ਦਾ?
ਵੀਡੀਓ ਵੇਖ ਕੇ।
ਅੱਛਾ, ਵੀਡੀਓ ਵੇਖ ਕੇ ਪਤਾ ਲੱਗਿਆ ਸੀ।
ਹਾਂਜੀ,
ਠੀਕ ਹੈ। ਤੇ ਹੁਣ ਘਰੇ ਜਿਹੜਾ ਉਹ ਇੱਕਦਮ ਜਦੋਂ ਬੋਝ ਪੈ ਜਾਂਦਾ ਵੀ ਯਾਰ ਇਹ ਤਾਂ ਪਤਾ ਨਹੀਂ ਕੀ ਕਹਤਾ ਡਾਕਟਰਾਂ ਨੇ, ਕੀ ਲਾਉਣਾ ਪਊਗਾ ਹਾਰਟ ਨੂੰ, ਉਹ ਬੋਝ ਵੀ ਖਤਮ ਹੋ ਗਿਆ।
ਖਤਮ ਹੈ, ਖਤਮ।
ਕਹਿੰਦੇ ਗੁ- ਗੁੜੀਆ ਕਹਿੰਦੇ ਦੱਸ ਰਹੀ ਸੀ ਕਿ ਖਾਣਾ ਪੀਣਾ ਘਟਾਤਾ ਸੀ ਤੁਸੀਂ ਟੈਨਸ਼ਨ 'ਚ।
ਹਾਂਜੀ ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਤੁਸੀਂ ਦੇਖੋ ਅ, amritsar ਤੋਂ ਹੈਗਾ ਸੀ ਇਹ ਪਰਿਵਾਰ ਔਰ ਉਹਨਾਂ ਦਾ ਕਹਿਣਾ ਹੈ ਕਿ ਅ, ਡਾਕਟਰਾਂ ਨੇ ਕਹਿਤਾ ਸੀ ਕਿ ਇਹਨਾਂ ਦੇ ਪੀਸ ਮੇਕਰ ਲੱਗੇਗਾ। ਪੀਸ ਮੇਕਰ ਲੱਗਣ ਤੋਂ ਬਾਅਦ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਹੋਰ ਵੀ ਬਹੁਤ ਸਾਰੀਆਂ ਸ਼ੁਰੂ ਹੋ ਜਾਂਦੀਆਂ ਨੇ, ਪਰ ਹੁਣ ਇਹਨਾਂ ਦਾ ਕਹਿਣਾ ਹੈ ਕਿ ਕਾਫੀ ਹੱਦ ਤੱਕ ਠੀਕ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ। ਬੂਟਾ ਸਿੰਘ ਜੀ।
ਅੱਛਾ, ਬੂਟਾ ਸਿੰਘ। ਕਿੱਥੋਂ ਆਏ ਹੋ ਬੂਟਾ ਜੀ ਤੁਸੀਂ?
ਅਸੀਂ ਯੂਪੀ ਤੋਂ ਆਏ ਹਾਂ ਜੀ।
ਯੂਪੀ ਤੋਂ ਆਏ ਹੋ? ਬੜੀ ਦੂਰੋਂ ਆਏ ਹੋ ਬਾਈ ਜੀ।
ਤੁਹਾਡਾ interview ਵੇਖ ਕੇ ਆਏ ਹਾਂ ਜੀ।
ਯੂਪੀ ਕਿੱਥੋਂ ਆਏ ਹੋ?
ਯੂਪੀ ਉੱਤਰਾਖੰਡ ਦੇ ਨਾਲ ਹੀ ਬਿਲਕੁਲ, ਰਾਮਪੁਰ ਡਿਸਟ੍ਰਿਕਟ।
ਅੱਛਾ, ਡਿਸਟ੍ਰਿਕਟ ਰਾਮਪੁਰ ਤੋਂ ਆਏ ਹੋ।
ਹਾਂਜੀ ਹਾਂਜੀ।
ਠੀਕ ਹੈ, ਕੀ ਪ੍ਰੋਬਲਮ ਲੈ ਕੇ ਆਏ ਹੋ?
ਨਾਲ ਇਹ ਹਾਰਟ ਦੀ ਦਿੱਕਤ ਹੈ ਜੀ, ਸਾਹ ਚੜ੍ਹਦਾ, ਦਰਦ ਹੁੰਦੀ ਹੈ।
ਅੱਛਾ ਅੱਛਾ, ਤੇ ਦਿਖਾਇਆ ਕਰੇ ਨਹੀਂ ਜੀ ਕਿਤੇ ਪਹਿਲਾਂ?
ਹਾਂਜੀ। ਫਿਰ ਉੱਧਰ ਤਾਂ ਕਈ ਡਾਕਟਰਾਂ ਨੂੰ ਵਿਖਾਇਆ, ਉਹ ਤਾਂ ਸਟੱਡ ਪਤਾ ਹੀ ਕਹਿ ਰਹੇ ਸੀ।
ਸਾਰੇ ਸਟੰਟ ਕਹਿ ਰਹੇ ਨੇ।
ਹਾਂ।
ਬਸ ਫਿਰ ਮੈਨੂੰ ਲੱਗਦਾ ਤੁਸੀਂ ਇੱਥੇ ਆ ਗਏ, ਪਰਮਾਤਮਾ ਕਰੇ ਤੁਹਾਡਾ ਸਟੰਟ ਬਚ ਜੇ।
ਹਾਂਜੀ, ਇਸੇ ਕਰਕੇ ਆਏ ਹਾਂ, ਤੁਹਾਡਾ interview ਵੇਖਦੇ ਰਹਿੰਦੇ ਹਾਂ।
ਅੱਛਾ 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 ਅੱਛਾ, ਜੀ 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 ਜੀ, ਠੀਕ ਹੈ।
ਹਾਂਜੀ ਹਾਂਜੀ। ਫਸਟ ਟਾਈਮ ਆਏ ਅਸੀਂ।
ਤੇ ਨਾਲ ਕੌਣ ਆਏ ਨੇ ਤੁਹਾਡੇ?
ਨਾਲ ਹੈ ਬੇਟੇ ਨੇ।
ਅੱਛਾ, ਸਾਰੇ ਇਕੱਠੇ ਹੀ ਆਏ, ਪੂਰਾ ਪਰਿਵਾਰ, ਇੰਨੀ ਫਿਕਰ ਕਰਦੇ ਨੇ, ਚਲੋ ਕਿਆ ਬਾਤ ਹੈ। ਅੱਛਾ, ਤੁਹਾਡਾ ਕੀ ਨਾਂ ਹੈ?
ਹਰਪ੍ਰੀਤ ਸਿੰਘ।
ਅੱਛਾ, ਕੀ ਪ੍ਰੋਬਲਮ ਕੀ ਹੈ? ਟੈਕਨੀਕਲ ਸਮਝਾਇਓ ਥੋੜਾ ਜਿਹਾ, ਕਿਉਂਕਿ ਤੁਹਾਨੂੰ ਡਾਕਟਰਾਂ ਨੇ ਜ਼ਰੂਰ ਟੈਕਨੀਕਲ ਦੱਸਿਆ ਹੋਣਾ ਕਿ ਪ੍ਰੋਬਲਮ ਕੀ ਹੈਗੀ।
ਕੋਈ ਬਲੋਕੇਜ ਵਗੈਰਾ ਦੱਸਦੇ ਨੇ ਡਾਕਟਰ, ਤਾਂ ਉਹਦੇ ਨਾਲ ਥੋੜ੍ਹਾ ਦਰਦ ਵਗੈਰਾ ਔਰ ਸਾਹ ਚੜ੍ਹ ਜਾਣਾ, ਬੀ ਪੀ ਹਾਈ ਹੋ ਜਾਣਾ।
ਅੱਛਾ ਅੱਛਾ, ਗੱਲ ਕਰਦੇ ਕਰਦੇ
ਗੱਲ ਕਰਦੇ ਕਰਦੇ ਕਈ ਕੋਈ ਥੋੜ੍ਹਾ ਥੋੜ੍ਹਾ ਹਲਕਾ ਫੁਲਕਾ ਕੰਮ ਕਰ ਲੈਣਾ।
ਕੰਮ ਜ਼ੋਰ ਦਾ ਕਰ ਲਈਏ ਨਾ।
ਕੀ ਕੰਮ ਕਰਦੇ ਹੋ ਤੁਸੀਂ?
ਸਾਡਾ ਖੇਤੀਬਾੜੀ ਦਾ ਹੀ ਹੈ।
ਅੱਛਾ, ਖੇਤੀਬਾੜੀ ਦਾ, ਉੱਥੇ ਵੀ ਰਾਮਪੁਰ ਵੀ ਖੇਤੀਬਾੜੀ ਜੀ ਹੈ।
ਹਾਂਜੀ ਹਾਂਜੀ, ਖੇਤੀਬਾੜੀ।
ਅੱਛਾ ਅੱਛਾ ਅੱਛਾ, ਠੀਕ ਹੈ,
ਅਤੇ ਉਹ ਫਿਰ ਦਰਦ ਹੋਣ ਲੱਗ ਜਾਂਦੀ ਮੇਰੇ।
ਓਕੇ ਜੀ ਜੀ ਜੀ।
ਉਹ ਫਿਰ ਕੰਮ ਕਾਰ ਛੱਡ ਕੇ ਵਿੱਚੇ ਬਹਿਣਾ ਪੈਂਦਾ ਮੈਨੂੰ।
ਸ- ਮਤਲਬ ਦਮ ਲੈਣਾ ਪੈਂਦਾ, ਅਸੀਂ ਕਹਿ ਦਈਏ ਕਿ ਦਮ ਸਾ।
ਹਾਂਜੀ ਹਾਂਜੀ, ਸਾਹ ਜ਼ਿਆਦਾ ਚੜ੍ਹ ਜਾਂਦਾ, ਦਰਦ ਹੋਣ ਲੱਗ ਜਾਂਦੀ।
ਠੀਕ ਠੀਕ ਹੈ, ਠੀਕ ਹੈ ਜੀ ਜੀ। ਚਲੋ ਬਹੁਤ ਬਹੁਤ ਅ, ਤੁਹਾਡਾ ਧੰਨਵਾਦ ਸਾਡੇ ਨਾਲ ਆਪਣੀ ਸਟੋਰੀ ਸਾਂਝੀ ਕਰਨ ਵਾਸਤੇ। ਕੀ ਉਮੀਦ ਲੈ ਕੇ ਆਏ ਹੋ ਭੈਣ ਜੀ? ਸਤਿ ਸ਼੍ਰੀ ਅਕਾਲ।
ਉਮੀਦ ਤੇ ਪੂਰੀ ਲੈ ਕੇ ਆਏ ਹਾਂ।
ਅੱਛਾ, ਤੇ ਕੀ ਗੱਲਾਂ ਕਰਦੇ ਹੁੰਦੇ ਸੀ ਰਸਤੇ 'ਚ?
ਠੀਕ। ਰਸਤੇ 'ਚ
ਰਾਮਪੁਰੋਂ ਬੜਾ ਸਫ਼ਰ ਲੰਮਾ ਸੀ ਤੁਹਾਡਾ।
ਲੰਮਾ ਤੇ ਹੈਗਾ ਸੀ, ਢੂੰਡ ਢੂੰਡ ਕੇ ਸਵੇਰ ਦੇ ਕੋਈ ਸਾਨੂੰ ਮਿਲਦਾ ਹੀ ਸੀ ਪਿਆ।
ਬੜੀ ਮੁਸ਼ਕਲ ਪਹੁੰਚੇ ਆ, ਐਡਰੈਸ ਹੀ ਬੜੀ ਮੁਸ਼ਕਲ ਮਿਲਿਆ। ਦਸ ਸਾਲ ਹੋ ਗਏ ਨੇ ਸਾਨੂੰ ਦਵਾਈਆਂ ਖਾਂਦੇ ਆ।
ਅੱਛਾ, ਇਹਨਾਂ ਨੂੰ ਹੀ ਖਾਸ ਕਰਕੇ, ਤੁਹਾਨੂੰ ਤੁਹਾਨੂੰ ਤਾਂ ਨਹੀਂ ਕਿਸੇ ਨੂੰ?
ਹੋਰ। ਨਹੀਂ, ਇਹਨਾਂ ਨੂੰ ਹੀ, ਇਹਨਾਂ ਨੂੰ।
ਇਹਨਾਂ ਨੂੰ ਹੀ ਤਕਲੀਫ ਹੈ। ਅੱਛਾ ਅੱਛਾ ਅੱਛਾ, ਚਲੋ ਪਰਮਾਤਮਾ ਕਰੇ ਜਿਸ ਉਮੀਦ ਨਾਲ ਤੁਸੀਂ ਇੱਥੇ ਆਏ ਹੋ ਉਹ ਉਮੀਦ ਤੁਹਾਡੀ ਪੂਰੀ ਹੋਵੇ।
ਹਾਂਜੀ।
ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਨੇ, ਤਜਰਬੇ ਹੈਗੇ ਨੇ ਲੋਕਾਂ ਦੇ, ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਔਰ ਲੋਕਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਕਈ ਕਈ ਸਾਲਾਂ ਤੋਂ ਉਹਨਾਂ ਨੂੰ ਪਰੇਸ਼ਾਨ ਕਰ ਰਹੀਆਂ ਸੀ ਤੇ ਬਹੁਤ ਲੋਕਾਂ ਨੇ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਥੇ ਆ ਕੇ ਉਹਨਾਂ ਦੇ ਦਿੱਕਤਾਂ ਪਰੇਸ਼ਾਨੀਆਂ ਘਟੀਆਂ ਨੇ। ਕਈ ਕਹਿੰਦੇ ਨੇ ਸਾਨੂੰ ਪੰਜਾਹ ਫੀਸਦ ਤੋਂ ਜ਼ਿਆਦਾ ਫਰਕ ਪੈ ਗਿਆ, ਕਈ ਕਹਿੰਦੇ ਨੇ ਤੀਹ ਫੀਸਦ ਤੱਕ ਫਰਕ ਪੈ ਗਿਆ। ਲੇਕਿਨ ਇੱਥੇ ਲਗਾਤਾਰ ਜਿਹੜੇ ਨੁਸਖੇ ਫਾਰਮੂਲੇ ਡਾਕਟਰ ਸ਼ਰਮਾ ਹੋਰਾਂ ਦੇ, ਉਹਨਾਂ ਨੁਸਖਿਆਂ ਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਰਾਹਤ ਹੈਗੀ ਹੈ ਜਿਹੜੀ ਇੱਥੇ ਮਿਲ ਰਹੀ ਹੈ। ਚਾਹੇ ਮਾਮਲਾ ਪੰਜਾਬ ਦਾ ਹੋਵੇ, ਚਾਹੇ ਯੂਪੀ ਦਾ ਹੋਵੇ, ਚਾਹੇ ਫਿਰ ਯੂਕੇ ਤੋਂ ਹੋਣ, ਬਹੁਤ ਸਾਰੇ ਮਰੀਜ਼ ਹੈਗੇ ਨੇ ਦੂਰੋਂ ਨੇੜਿਓਂ ਜਿਹੜੇ ਇੱਥੇ ਆ ਕੇ ਆਪਣੀਆਂ ਦਿੱਕਤਾਂ, ਆਪਣੀਆਂ ਪਰੇਸ਼ਾਨੀਆਂ ਡਾਕਟਰ ਸ਼ਰਮਾ ਜੀ ਹੋਰਾਂ ਨਾਲ ਸਾਂਝੀਆਂ ਕਰਕੇ ਰਾਹਤ ਪਾ ਰਹੇ ਨੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀਓ ਹੈ ਕਿ ਇਸ ਵੀਡੀਓ ਦੇ ਵਿੱਚ ਜਿਹੜਾ ਵੀ ਨੁਸਖਾ ਫਾਰਮੂਲਾ ਤੁਹਾਨੂੰ ਦਿਖਾਇਆ ਗਿਆ, ਉਹ ਉਸ ਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਔਰ ਫਿਰ ਵੀ ਜੇਕਰ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।